ਉਹ ਇੱਥੇ ਮੈਂ ਤਾਂ ਲਿਆਇਆ ਨੂੰ ਨਾ ਵੀ ਦੋ ਲਾ ਦਿੰਦੇ ਇੱਧਰ ਕੋਈ।
ਲੋ ਬਾਈ, ਆਹ ਟਰੈਕਟਰ ਲਿਆਂਦਾ ਹੁਣ ਇਹ। ਉਹ ਟਰੈਕਟਰ ਕਿਹਦਾ ਆਹ?
ਲੈ ਲਿਆ।
ਲੈ ਲਿਆ।
ਆਜਾ ਟਿਕਾ ਯਾਰ।
ਸਤਿ ਸ਼੍ਰੀ ਅਕਾਲ ਜੀ। ਬਾਹਰ ਆ ਯਾਰ ਮੁੰਡਾ ਇਹ।
ਇਹ ਚੜ੍ਹਦੇ ਚੜ ਗਈ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹੂੰ,
ਇਹ ਟਰੈਕਟਰ ਲਿਆਂਦਾ ਤਾਂ ਬਾਈ ਪਰਸੋਂ ਆਪਾਂ ਨੇ। ਇਹ ਹੈਗਾ ਵੀਰ ਬਾਹਰ
ਜਿਹੜਾ ਆਪਾਂ ਨੇ ਵੀਡੀਓ
ਇਹਦਾ ਕੀ ਕਰਾਉਣਾ?
ਇੰਗਲੈਂਡ।
ਵੀਡੀਓ 'ਚ ਵੀ ਦੱਸਿਆ ਤਾ।
ਇਹਦਾ ਬਾਈ ਨੇ ਆਪਣੀ ਵੀਡੀਓ ਟਰੈਕਟਰ ਵਾਲੀ ਡੈਕ ਵਾਲੀ ਦੇਖ ਕੇ ਕਹਿੰਦਾ ਬਾਈ ਸੇਮ ਜੁਗਾੜ ਲਵਾ ਦਿਓ, ਕਹਿੰਦਾ ਉਹ ਜੀ ਡੈਕ ਸੇਮ ਉਹੀ ਚੀਜ਼ ਗਲਾਈ 'ਚ।
ਹੂੰ, ਸੇਮ ਛਤਰੀ ਵੀ ਡਾਊਨ ਸੀਲਿੰਗ ਹੋਣੀ ਫਿਰ ਤਾਂ।
ਮੈਂ ਉਹਨੂੰ ਕਿਹਾ ਮੈਂ ਚੌਰਸ ਨਹੀਂ ਲਾਉਣਾ ਵੀ ਤੇਰੇ ਵਾਲੇ 'ਚ ਗਲਾਈ 'ਚ ਲਵਾ ਦੂੰਗਾ।
ਹੂੰ,
ਕਹਿੰਦਾ ਜਿੱਦਾਂ ਤੁਹਾਨੂੰ ਠੀਕ ਲੱਗਦਾ, ਪਰ ਕਹਿੰਦਾ ਚੀਜ਼ ਉਹੀ ਬਣਨੀ ਚਾਹੀਦੀ ਹੈ।
ਉਹ ਗਲਿਆਈ ਚ ਲਵਾਇਓ ਉਹਨੂੰ।
ਇਹਨੂੰ ਗਲਾਈ 'ਚ ਲਵਾਉਂਗੇ? ਮੈਂ ਗਲਾਈ 'ਚ ਲਵਾ ਦੂੰਗੇ, ਕੋਈ ਗੱਲ ਨਹੀਂ। ਉਹਦਾ ਚੌਰ ਕਹਿੰਦਾ ਉਹੀ ਚੀਜ਼ ਬਣਵਾ ਦੇ, ਮੈਂ ਕਿਹਾ ਵੀ ਥੋੜ੍ਹਾ ਜਿਹਾ ਡਿਫਰੈਂਟ ਕਰਾਉਂਗੇ ਹੋਰ।
ਡਾਊਨ ਟੂ ਸੀਲਿੰਗ ਵੀ ਹੋਊਗੀ ਨਾ
ਤੇ ਪਚਾਨਵੇਂ ਮਾਡਲ ਟਰੈਕਟਰ ਹੈਗਾ ਅੱਗੇ ਇਹ।
ਲੱਗਦਾ। ਟਰੈਕਟਰ ਸਾਫ ਬਹੁਤ ਆ, ਇੱਥੇ ਤਿਆਰ ਕਰਾਇਆ ਵਾ ਤਾਂ ਹੀ ਲੱਗਦਾ ਸਾਫ।
ਕਹਿ ਦੂੰਗਾ ਕੋਈ ਪਚਾਨਵੇਂ ਮਾਡਲ ਤਿਆਰ ਕਰਾਇਆ। ਹਾਂ, ਸਾਰਾ ਨਵੇਂ ਉਹਦੇ ਚ ਏਜੰਸੀ ਚੋਂ ਟੋਟਲੀ ਬਾਈ ਕਹਿੰਦਾ ਟਰੈਕਟਰ ਤਿਆਰ ਹੋਇਆ ਇਹ।
ਹੂੰ,
ਲੱਗਦਾ ਸਾਹਿਬ ਉੱਚਾ ਹੀ ਬਹੁਤ ਹੈ ਟਰੈਕਟਰ ਕਿਉਂਕਿ
ਹਿੱਸਾ ਮਰਲਾ ਚੇਂਜ ਹੋਇਆ। ਹਾਂ
ਸੋਲਾਂ ਦੇ ਟਾਇਰ ਆ ਮਗਰ ਵੀ,
ਉੱਚਾ ਹੀ ਬਹੁਤ ਹੈ ਸਾਹਿਬ ਉਹ
ਹਾਂ, ਸੋਲਾਂ ਟਾਇਰ ਆ।
ਤੇਰਾ ਕਿਉਂ
ਨਵੇਂ ਉਹਦੇ
ਸੋਲਾਂ ਟਾਇਰ ਹੈ।
ਉੱਚਾ
ਅਰੇ ਨਹੀਂ, ਬਾਹੀ ਚ
ਨਾਲ ਤਿਆਰ ਕਰਾਇਆ ਹੋਇਆ ਹੁਣ।
ਇੰਜਨ ਜੋ ਸਾਫ ਟਰੈਕਟਰ ਦਾ ਯਾਰ, ਵਧੀਆ ਨਾ।
ਦੇਖੇ
ਹਾਂ, ਆ ਦੇਖ ਪਲੇਟ ਲੱਗੀ ਵੀ ਇੱਧਰ ਪਚਾਨਵੇਂ ਮਾਡਲ ਦੀ,
ਹਿੱਸਾ ਚੇਂਜ ਆ ਮਰਲਾ। ਇਹ ਮੇਰੇ ਅਠਾਰਾਂ ਮਾਡਲ ਵਾਲਾ ਪਿਆ
ਅੱਠ ਸੌ ਪਚਵੰਜਾ ਉੱਨੀ ਸੌ ਪਚਾਨਵੇਂ ਮਾਡਲ ਆ ਉੱਨੀ ਸੌ ਪਚਾਨਵੇਂ। ਬਾਈ ਵੀ ਕਹਿੰਦਾ ਕਹਿੰਦਾ ਬਾਈ ਪਚਾਨਵੇਂ ਮਾਡਲ ਹੈ ਟਰੈਕਟਰ ਕਹਿੰਦਾ ਇਹ। ਯਾਰ ਹੁਣ ਉਦਣ ਤੂੰ ਦੇਖ ਲੈ, ਅਸੀਂ ਇਹਨੇ ਮੈਂ ਕਹਿੰਦਾ ਛੇ ਘੰਟੇ 'ਚ ਸਿਰੇ ਲਾਤੇ, ਭੱਜਦਾ ਹੀ ਬਹੁਤ ਟਰੈਕਟਰ। ਬਾਕੀ ਠੀਕ ਆ ਟਰੈਕਟਰ ਐਨ ਵਧੀਆ ਤਿਆਰ ਕਰਿਆ ਹੋਇਆ।
ਤੇਲ ਤੂਲ ਅਸ ਵੀ
ਯਾਰ ਕੋਈ ਹੁਣ ਮੇਰੀ ਗੱਲ ਸੁਣ, ਹੁਣ ਮੈਂ ਤੁਹਾਨੂੰ ਦੱਸੂਗਾ, ਮੈਂ ਤੁਹਾਨੂੰ ਨਾ ਦੱਸਦਾ ਵੀ ਤਿਆਰ ਨਹੀਂ ਹੋਇਆ ਹੋਇਆ, ਕਹਿ ਦੂੰਗਾ ਕੋਈ ਵੀ ਪੁਰਾਣਾ ਟਰੈਕਟਰ ਹੈ ਤਿਆਰ ਕਰਾਇਆ ਹੋਇਆ
ਹੂੰ,
ਨਹੀਂ ਕਹਿ ਸਕਦਾ, ਨਹੀਂ
ਹੈ,
ਨਾ ਨਾ।
ਕਹਿ ਸਕਦਾ।
ਕੋਈ ਨਹੀਂ ਕਹਿ ਸਕਦਾ।
ਪਚਾਨਵੇਂ ਮਾਡਲ ਤਾਂ ਬਹੁਤ ਦੂਰ ਚਲੇ ਗਿਆ, ਲੱਗਦਾ ਹੀ
ਓਏ
ਹੁਣ
ਪੰਜ ਸਟਾਰ ਲੱਗੇ ਵੇ
ਨਹੀਂ।
ਆਪਾਂ ਮੰਨ ਕੇ ਚੱਲ ਫੋਰਡ ਤਿਆਰ ਕਰਾਉਂਦੇ, ਆਪਾਂ ਨੂੰ ਪਤਾ ਹੈ ਵੀ ਫੋਰਡ ਤਿਆਰ ਹੋ ਕੇ ਆਇਆ ਹੋਇਆ, ਇਹ ਬੰਦ ਹੋ ਗਿਆ ਫੋਰਡ ਫੋਰਡ
ਆ ਹੈ ਬਈ ਉਹ ਅੱਗੇ ਇੱਕ ਸਟਾਰ, ਦੋ ਸਟਾਰ, ਤਿੰਨ, ਚਾਰ, ਪੰਜ ਸਟਾਰਾਂ ਵਾਲਾ ਹੈ।
ਫੋਰਡ ਬੰਦ ਹੋ ਗਿਆ ਟਰੈਕਟਰ। ਹੁਣ ਆਪਾਂ ਚ ਇਹ ਤਿਆਰ ਕਰਾਉਂਦੇ ਆ, ਆਪਾਂ ਨੂੰ ਪਤਾ ਇਹ ਚ ਨਵਾਂ ਇਹ ਕਰਾਇਆ ਹੋਇਆ, ਆਪਾਂ ਨੇ ਕਹਿਣਾ ਬਾਈ ਤਿਆਰ ਕਰਾਇਆ ਵਾ ਫੋਰਡ ਇਹਨੇ।
ਹੂੰ, ਉਹ ਇਹ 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 ਚੱਲਦਾ ਹਲੇ
ਹੁਣ ਇਹਨੂੰ ਕੋਈ ਕਹਿ ਨਹੀਂ ਸਕਦਾ ਕਿਉਂਕਿ ਫੋਰਡ ਬੰਦ ਹੋ ਗਏ, ਇਹ ਕੰਮ ਆਉਂਦੇ ਆ ਟਰੈਕਟਰ ਅੱਠ ਸੌ ਪਚਵੰਜਾ।
ਐ ਚ ਵੀਰ, ਇਹ ਅੱਜ ਵੀਰ
ਇਹਨੂੰ ਕੋਈ ਨਹੀਂ ਕਹਿ ਸਕਦਾ ਤੀਆ ਬੰਦਾ ਦੇਖ ਕੇ, ਜੇ ਦੱਸੂਗੇ ਤਾਂ ਕਹੂੰਗਾ ਅਗਲਾ ਵੀ ਹਾਂ ਬਾਈ ਪਚਾਨਵੇਂ ਮਾਡਲ ਹੈ ਇਹ।
ਇਹਦਾ ਇੱਕ ਫਰਕ ਆ, ਲਿਫਟ ਵਾਲਾ ਇਹਦਾ ਉਹ ਚੇਂਜ ਆ ਬਸ, ਉਹ ਉਹਦੇ ਪਤਾ ਲੱਗਦਾ ਵੀ ਟਰੈਕਟਰ ਪੁਰਾਣਾ ਮਾਡਲ ਆ।
ਹਾਂ ਲਿਪ ਉਹ ਇਹਨੇ ਸਾਰਾ ਉਹੀ ਚੀਜ਼ ਰੱਖੀ ਹੋਈ ਆ, ਸ਼ੋ ਸ਼ੂਏ ਬਾਈ ਨੇ ਕਰਵਾਈ ਹੋਈ ਆ।
ਹਾਂ, ਸ਼ੋਰ ਸ਼ੂਰ ਕਰਾਈ ਵੀ। ਹੁਣ ਮੈਂ ਤੈਨੂੰ ਗੱਲ ਕਰਦਾ,
ਤੂੰ ਉਹਨੂੰ ਦੇਖ, ਓਂਕਾਰ ਗਿੱਲ ਹੈ ਇੰਗਲੈਂਡ ਬਾਈ।
ਮੋਰੇ ਆਹ ਵੀ ਲਾਇਆ ਹੋਇਆ
ਉਹ ਮੈਂ ਤਾਂ ਇਹਨਾਂ ਨੂੰ ਕਹਿ ਮੈਂ ਤੁਸੀਂ ਲਿਆਓ, ਕਹਿੰਦਾ ਬਾਈ ਤੂੰ ਲੈ ਕੇ ਜਾ ਟਰੈਕਟਰ, ਕਹਿੰਦਾ ਭਰੋਸੇ ਦੀ ਗੱਲ ਹੁੰਦੀ।
ਓਂਕਾਰ ਗਿੱਲ। ਪਿੱਛੇ ਲਿਫਟ ਦਾ ਕਿਆ ਹਿਸਾਬ ਕਿਤਾਬ ਆ?
ਮੈਂ ਕੋਈ ਗੱਲ ਨਹੀਂ, ਅਸੀਂ ਜਾ ਦਿੰਦੇ ਆ। ਵੇਟ ਵੀ ਚੰਗਾ ਲਵਾਇਆ ਵਾ, ਪਲੇਟ ਦੇ ਕੇ ਹੀ ਲਵਾਈ ਬੰਪਰ ਨੂੰ। ਇਹਦੇ 'ਚ ਵੀ ਲਾਈਟ ਬਲਦੀ ਅੱਗੇ, ਇਹਦੇ ਨਵੇਂ ਮਾਡਲ 'ਚ ਆ ਇਹ।
ਹਾਂ, ਨਵੇਂ ਮਾਡਲ ਦਾ
ਕਿਹੜੀ ਸ਼ੋ?
ਆਹਾ ਇਹ 'ਚ ਲਾਈਟ ਬਲਦੀ ਆ ਸਵਰਾਜ ਦੀ ਸ਼ੋਅ 'ਚ। ਆਹ ਉਰੇ
ਸਵਰਾਜ ਲਿਖਿਆ ਹੋਇਆ।
ਸਵਰਾਜ ਲਿਖਿਆ ਹੋਇਆ ਜੀ 'ਚ।
ਉਹ ਖੜੀ ਮੋਟਰਸਾਈਕਲ ਕੱਢ,
ਤਿਆਰ ਕਰਾ ਦੇਣਾ ਇਹ ਆਪਾਂ ਨੇ, ਕੱਲ੍ਹ ਨੂੰ ਛੱਡ ਕੇ ਆਉਣਾ ਉਹਦੇ ਕੋਲ।
ਅੱਜ ਕੱਢਿਆ ਉਦਣ ਦਾ। ਹੈਂ,
ਹਾਂ
ਖੜਾ ਵਿਚਾਰਾ।
ਇੱਕ ਬਾਈ ਹੋਰ ਆ ਯਾਰ ਤੇਰਾ, ਕਿਆ ਕਹਿੰਦੇ ਉਹਨੂੰ, ਪੜ ਜਾ ਇੱਕ ਮਿੰਟ।
ਤੂੰ ਖੜ ਜਾ ਫਿਰ ਇੱਕ ਮਿੰਟ, ਤੂੰ ਵੀ ਖੜ ਜਾ ਇੱਕ ਮਿੰਟ।
ਹਾਂ, ਤੂੰ ਤਾਂ ਜਾਇਆ ਨਹੀਂ, ਮੈਂ ਤੁਹਾਨੂੰ ਦੱਸਦਾ।
ਇੱਧਰ ਦੇਖ, ਕੰਮ ਚੱਲਦਾ। ਹਾਂ ਵੀ ਅੱਛਾ,
ਹਾਂ, ਆ ਕਰਦੀ ਖੰਬੇ
ਕੀ ਕਰ ਰਿਹਾ? ਚਾਰ ਦੀਵਾਰੀ
ਚਾਰ ਦੀਵਾਰੀ ਕਰਨੀ, ਤਾਰ ਲਾਉਣੀ ਆ।
ਸਿਕਿਉਰਿਟੀ ਲਾਉਣ ਲੱਗੇ ਵੇ ਆ ਵੀ ਕੋਈ ਦੇ- ਦੇਖ ਲਵੇ ਅੰਦਰ ਕੌਣ ਬੈਠਾ।
ਹਾਂ,
ਉਹ ਹਾਂ,
ਇਹ ਇਹੀ ਕਰਨਾ।
ਨਹੀਂ।
ਹਾਂ
ਇਹ ਕਾਰਨ ਨਹੀਂ ਹੈਗਾ, ਇਹ ਕਾਰਨ ਨਹੀਂ ਹੈਗਾ।
ਤੇ
ਉਹ ਆਇਆ ਡੰਗਰ ਬੱਚੇ ਤੇ ਉਹਨਾਂ ਅੱਡ।
ਹਾਂ, ਜਿਵੇਂ ਆ ਬੂਟੇ ਲਾਏ ਆਪਾਂ।
ਹਾਂ, ਬੂਟੇ ਲਾਏ, ਡੰਗਰ ਬੱਛਾ ਵੜ ਜਾਂਦਾ ਅਵਾਰਾ ਕੋਈ, ਠੀਕ ਨਹੀਂ ਗੱਲ?
ਹੂੰ
ਉਹਦਾ ਫਿਰ ਦਰਵਾਜ਼ਾ ਲਾਇਆ ਆਪਣਾ।
ਸਿੱਧਾ ਹੀ ਲੈ ਚੱਲ।
ਇੱਕ ਬਾਈ ਹੋਰ ਆ ਗੱਗੇ ਤੇਰਾ, ਕਿਆ ਕਹਿੰਦੇ ਉਹਨੂੰ, ਉਹ ਰੱਖ ਪਹਿਲਾਂ ਉਰੇ ਤਾਂ ਆ ਜਾ, ਤੂੰ ਤਾਂ ਉਧਰ ਨੂੰ ਜਾਈ ਜਾਂਦਾ।
ਹੂੰ
ਚੱਲ
ਤੂੰ ਸੋਚ ਰਿਹਾ ਨੇ ਬਾਈਕ ਆਉਣਾ, ਫਿਰ ਕਰ ਲੈਣੇ ਗੱਲ ਬਾਈ ਦੀ ਵੀ।
ਬਾਈ ਹਰੇਕ ਵੀਡੀਓ 'ਚ ਕਮੈਂਟ ਕਰਦਾ ਇਹ।
ਨਾਂ ਲੈਣਾ ਬਾਈ।
ਇਹਦਾ ਬਾਈ ਦਾ ਮੈਨੂੰ ਕੱਲ ਫੋਨ ਆਇਆ।
ਕੌਣ, ਨਾਮ ਕਿਆ?
ਉਹ ਬਾਈ ਹੈਗਾ ਇਹ Gurdeep, Gurdeep Singh Shergill, ਨਵੇਂ ਸ਼ਹਿਰ ਦਾ ਬਾਈ।
L A P R A N A ਤਾਂ ਨਹੀਂ? ਸ਼ੇਰ ਅੱਛਾ, ਫੇਰ ਹੁਣ
ਬਾਈ ਕਹਿੰਦਾ ਮੇਰਾ ਨਾਂ ਲੈ ਦੀ ਵੀਡੀਓ 'ਚ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ ਅੱਛਾ, ਕਿਆ ਨਾਮ ਬਾਈ ਦਾ?
ਆ ਬਾਈ ਦਾ ਨਾਮ ਹੈਗਾ ਇਹ ਗੁਰਦੀਪ ਸ਼ੇਰ, ਗੁਰਦੀਪ ਸਿੰਘ ਸ਼ੇਰਗਿੱਲ, ਨਵੇਂ ਸ਼ਹਿਰ ਦਾ ਬਾਈ।
ਗੁਰਦੇਵ ਸਿੰਘ ਸ਼ੇਰਗਿੱਲ ਦਾ ਜੀ ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਬਾਈ ਤੁਹਾਡਾ।
ਧੰਨਵਾਦ ਬਾਈ ਸਾਡਾ ਵੀਡੀਓ ਦੇਖਣ ਲਈ ਤੇ ਇੰਨਾ ਪਿਆਰ ਦੇਣ ਲਈ।
ਡਿਸਟ੍ਰਿਕਟ ਵੀ ਬਾਈ ਦਾ ਨਵਾਂ ਸ਼ਹਿਰ ਆ। ਲਿਆ ਬਾਈ ਦਾ ਕਮੈਂਟ ਕਰਦਾ ਹਰੇਕ ਤੇ।
ਗੇਟ ਹੋਏ ਨੇ ਤਿਆਰ?
ਮੈਂ ਚਲੋ
ਗੇਟ ਹੋ ਗਿਆ,
ਗੇਟ ਹੋ ਗਿਆ, ਬਸ ਹੁਣ ਲਿਆਉਂਦੇ ਜਾ ਕੇ।
ਗੇਟ ਵੀ ਲਿਆਉਣਾ।
ਹੁਣ ਲਿਆਉਣਾ ਚੱਕ ਕੇ।
ਗੇਟ ਵੀ ਸਾਰਾ ਸਮਾਨ ਲਿਆਉਣਾ,
ਅਜੇ ਲਾਇਆ ਆ ਜਾਂਦਾ ਮੁੰਡਾ।
ਅੱਜ ਲਾਉਣਾ ਅੱਜ ਹੁੰਦਾ।
ਹਾਂ,
ਆਲੇ ਦੁਆਲੇ ਖੁੱਲਾ। ਉਹ ਦ- ਇਹ ਧਮਾਲ ਫਿਲਮ ਵਾਲਾ ਕੰਮ ਹੋਣਾ ਇਹਨਾਂ ਨਾਲ।
ਯਾਰ ਮਸ਼ੀਨ ਲੈ ਆਓ ਜੱਗੇ ਤੇ ਜਾ ਕੇ ਟੋਏ ਵਾਲੀ।
ਉਹ ਐਂ ਟਾਕੀ ਲਾ ਕੇ ਖੜੇ, ਆਲੇ ਦੁਆਲੇ ਖੁੱਲਾ ਹੁੰਦਾ, ਜਿਵੇਂ ਆਪਣੇ ਪ- ਮੋਟਰ ਪਰ ਉਹ ਕੰਮ ਹੈ।
ਉਹ ਚਾਚੇ, ਟੋਏ ਵਾਲੀ ਮਸ਼ੀਨ ਲੈ ਆਓ ਜੱਗੇ ਤੇ ਫੜ ਕੇ, ਦੋ ਮਿੰਟ ਦਾ ਕੰਮ ਆ।
ਕਿਆ ਲੋੜ ਹੈ ਕਿ ਯਾਰ?
ਹੱਥ ਨਾਲ ਕੱਢ ਦਿੰਦੇ ਬਰਮੇ ਨਾਲ।
ਉਹ ਪਿਆ ਦਿਖਦਾ, ਉਹ ਦੇਖ ਪਰਮਾ।
ਪਹਿਲਾਂ ਉਹਨੂੰ ਸਟਾਰਟ ਕਰੀ ਜਾਊਂਗਾ ਤੂੰ।
ਲੈ, ਇੱਕ ਇੱਕ ਮਿੰਟ ਦਾ ਕੰਮ ਆ।
ਉਹ ਮਿੱਟੀ ਭੋਲੀ ਪਈ ਆ ਇਹ।
ਇਹ ਤਾਂ ਬਰਮਾ ਤਾਂ ਐ ਜਾਣਾ ਥੱਲੇ।
ਬਰਮਾ ਦਾ ਇੱਥੇ ਹੁਣ ਮਾਰੇ ਨੇ ਖੱਡੇ ਕੱਢ ਕੇ, ਕਿਹੜੇ ਕੰਮ ਕਰਦਾ ਕੋਈ ਇਹ?
ਚਾਹੀਏ ਤੇਰੇ ਬੰਨਿਆ ਕੋਲ ਆ ਗਏ ਟਰੈਕਟਰ
ਕੀ ਨੇ?
ਤੂੰ
ਉਹ ਕਹਿੰਦਾ ਉਹ ਨਹੀਂ ਗਿਆ। ਮੈਂ ਕਿਹਾ ਬਾਈ ਉਹਦੇ ਕਿੱਥੇ ਜਾਣਾ ਤਾਂ ਮੈਨੂੰ ਪਤਾ ਤਾਂ ਉਹਦਾ।
ਤੁਸੀਂ ਆਹ ਇਧਰ ਆਹ ਬੰਦੇ।
ਉਹ ਬੱਸ ਹੋਈ ਪਈ ਆ ਹੁਣ ਵੀ। ਮੈਂ
ਮੈਂ ਉਹਦਾ ਸੈਲਰ ਨੂੰ ਮੈਂ ਕਿਹਾ ਉੱਪਰ ਲੱਗੇ ਹੋਇਆ ਰਸਤਾ ਜਗ੍ਹਾ ਬਣਾਉਣਾ।
ਸਪਰੇ ਸਪਰੇ ਕਰਾ ਕੇ ਆਇਆ ਹੁਣ ਮੈਂ ਮੈਂ ਤਾਂ ਫੇਰ ਉੱਥੇ ਫੋਨ ਆਉਂਦਾ, ਮਿੱਟੀ ਪੈ ਰਹੀ ਆ।
ਹੁਣ ਰੱਸੀ ਚਾਹੀਦੀ, ਤੂੰ ਕਹੀ ਤਾਂ ਜਾਂਦਾ ਹੈ।
ਜੱਗੇ ਨੇ ਬਿਠਾ ਲਿਆ।
ਜਿਹੜਾ ਸਾਲਾ ਗੁਣੀਏ ਦਾ ਕੰਮ ਆ, ਗੁਣੀਏ ਦਾ ਹੀ ਆ, ਹੈ ਕਿ ਨਹੀਂ?
ਗੁਣੀਏ ਦਾ, ਸਹੀ ਗੱਲ ਆ, ਸਹੀ ਗੱਲ ਆ।
ਇੱਕ ਤਾਂ ਸੁਣਦਾ ਨਹੀਂ।
ਲੈ।
ਰੱਸੀ ਲਿਆਉਂਦੇ ਆ, ਸੁਣ ਲਾ।
ਹਾਂ
ਮੈਂ ਪਤਾ ਕਿਆ ਕਹਿੰਦਾ, ਕਿਵੇਂ ਗੱਡਣੇ ਆ ਇਹ, ਸੁਣ ਲਓ।
ਹਾਂ, ਦੱਸ ਦੇ ਲਿਆ
ਆਪਾਂ ਡੇਢ ਫੁੱਟੇ ਗੱਡਣਾ ਇਹ। ਡੇਢ ਫੁੱਟ ਦੱਸ ਕਿੱਥੇ ਬਣਦਾ ਇਹਦਾ ਪਹਿਲਾਂ?
ਹੈ ਕਿਆ ਬਈ?
ਡੇਢ ਕੁ ਫੁੱਟ ਕਿੱਥੇ ਕ ਬਣੂਗਾ ਇਹਦਾ?
ਡੇਢ ਫੁੱਟ ਖੜਨਾ ਪਹਿਲਾਂ,
ਉਹ ਮੈਂ ਖੜਾ ਆਉਂਗਾ, ਪਹਿਲਾਂ ਦੱਸ ਤਾਂ ਸੀ ਕਿੱਥੇ ਵੜਦਾ। ਮੈਂ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ। ਡੇਢ ਫੁੱਟ ਦੱਸ।
ਮਾਰ ਹੱਥ ਚ ਫਿਰ।
ਬਾ ਇੱਥੇ ਹੀ ਬਹਿਣਾ।
ਉਹ
ਮੜਾ ਮਾਰੀ ਪੀਤਾ।
ਡੇਢ ਫੁੱਟਾ ਗਲੀ ਕੋਲ ਬਣਨਾ ਇੱਥੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਇਹ ਖੜ ਜਾ, ਇਹ ਇੰਨਾ ਕੁ ਕਰ ਦਿੰਦੇ ਆ।
ਅੱਧ ਜੇ ਚ ਬਣ ਜਾਣਾ ਯਾਰ।
ਸਾਲਿਆ ਤਿੰਨ ਫੁੱਟ ਅੱਧ ਚ ਤਾਂ
ਆਏ
ਉਹ ਆਏ ਦੀ ਅੱਧ ਕਹਿਣਾ
ਹਾਂ
ਛੇ ਫੁੱਟ ਦਾ।
ਹੈ
ਗਲੀ ਦੇ।
ਹਾਂ ਹਾਂ ਹਾਂ
ਇੰਨਾ। ਸੁਣ ਹੁਣ, ਆਪਾਂ ਨੇ ਮਾਰਨਾ ਟੋਆ, ਠੀਕ ਆ?
ਹਾਂ ਹਾਂ ਹਾਂ
ਇੱਥੇ ਟੋਆ ਵੱਜ ਗਿਆ। ਟੋਆ ਮਾਰ ਕੇ ਟੋਏ ਦੇ ਵਿੱਚ ਮਾਰਨਾ ਬਰਮਾ।
ਹਾਂ
ਨੀ ਮੰਨ ਲਾ ਇੰਨਾ ਇਹ ਬਰਮੇ ਦੇ ਵਿੱਚ ਜਾਊਗਾ ਥੱਲੇ, ਠੀਕ ਹੈ ਨਾ?
ਹਾਂ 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 ਹਾਂ।
ਜਿਹੜਾ ਟੋਆ ਰਹਿ ਗਿਆ ਇੰਨਾ, ਇਹਦੇ ਵਿੱਚ ਆਲੇ ਦਾਲੇ ਨੂੰ ਇੰਨਾ ਇਹ ਉਹ ਪਾ ਦੇਣੀ ਬਜਰੀ। ਇਹਦਾ ਪੈਰ ਬਣ ਜਾਣੇ ਉੱਪਰ, ਥੱਲੇ ਇਹ ਉਹਦੇ 'ਚ ਚੱਲ ਗਿਆ।
ਫਿਰ ਤੂੰ ਹੁਣ ਕਾਹਤੇ ਪਾਉਂਦਾ? ਮਿਸਤਰੀ ਤੇ ਪਾਉਂਦਾ ਤੂੰ ਇਹ ਗੁਣੀਆਂ ਚ ਤਾਂ ਕੰਮ।
ਤੈਨੂੰ ਕਾਹਤੇ ਕਹਿੰਦਾ ਮੈਂ ਜਿੱਦਾਂ ਵੀ ਚਲੋ ਚੱਲੀ ਆ ਉਹਦੇ ਕੋ ਮੈਂ ਤਾਂ ਕਾਂਡੀ ਵੀ ਲਿਆਇਆ।
ਤਸਲਾ ਵੀ ਲਿਆਂਦਾ ਵਿਆ ਮਾਲ ਕੇ ਹੁਣ ਪੈ ਜਾਣਾ।
ਬਜਰੀ ਥੋੜੋ ਪੈਣੀ ਇਹਨਾਂ ਨੂੰ ਗੱਡ ਪਹਿਲਾਂ, ਫੇਰ ਦੇਖਦੇ।
ਉਹ ਯਾਰ ਤੇ ਜੇ ਕੰਮ ਕਰਨਾ ਤਾਂ ਸੁਰਮਾ ਕਰਾ, ਮਿਸਤਰੀ ਤੇ ਕਰਾ, ਸਮਝਿਆ ਗੱਲ? ਐਨ ਗੁਣੀਆਂ ਚ ਨਿਕਲੇ ਚੌਰਸ।
ਗੁਣੀਆਂ ਇਹ ਆ ਕਿਆ ਰੱਸੀ ਬੰਨ ਦੇਣੀ ਗੁਣੀਆਂ ਨੂੰ ਕੀ ਇਹਨੂੰ?
ਲੈ
ਉਹ ਟੋਏ ਮਾਰੋ ਕੱਢੋ ਫਿਰ
ਉਹ ਗੁਣੀਆਂ
ਹਾਂ,
ਦੇਖਦੇ ਹਾਂ।
ਗੁਣੀ ਵਾਲਾ ਤਾਂ ਕੋਈ ਚੱਕਰ ਨਹੀਂ ਐਡਾ।
ਕੁਝ ਵੀ ਨਹੀਂ। ਹਾਂ ਯਾਰ, ਐਂ ਲਾਈਨ ਬਣਾ ਲੈਣੀ ਬਸ ਮਾੜੀ ਜੀ।
ਉਧਰ ਉਧਰ ਹੱਦ ਪਰ ਰੱਖ, ਹੱਦ ਪਰ ਰੱਖ ਲਿਆ। ਉਰੇ ਇੱਥੇ ਉਰੇ ਆਉਣੇ ਬੂਟੇ, ਉਰੇ ਆਉਣਾ, ਉਰੇ ਤਾਰ, ਉਰੇ ਇੱਥੇ ਆਉਣੀ ਤਾਰ ਫੇਰ ਉਧਰ ਉੱਥੇ ਤਾਰ, ਬੂਟੇ ਬਾਹਰ ਰਹਿਣੇ ਤੇਰੇ।
ਬੂਟੇ ਬਾਹਰ ਛੱਡਣੇ ਪੈਣੇ ਤੇਰੇ, ਤਾਂ ਤੇਰਾ ਲੋਟ ਬਣਨਾ।
ਹੁਣ ਦੇਖ ਲੈ,
ਯਾਰ ਗੁਣੀਆਂ ਫੇਰ ਨਾ ਗੁਣੀਆਂ ਲਾਈ ਚਾਚੇ, ਰਹਿਣ ਦੇ।
ਉਹ ਯਾਰ ਅਸੀਂ ਨਹੀਂ ਗੁਣੀਆਂ ਲਾਉਣਾ। ਤੂੰ ਹਾਂ, ਬਿਨਾਂ ਤੂੰ ਗੁਣੀਆਂ ਦੇ ਤਾਰ ਲਾ ਦੇ।
ਬਿਨਾਂ ਗੁਣੀਏ ਤੇ ਤਾਰ ਲਾ ਦੂੰਗਾ।
ਗੁਣੀਏ ਨੂੰ ਪਤਾ ਨਹੀਂ ਆਪਾਂ ਕਿਆ ਕਰਾਉਣਾ ਇੱਥੇ।
ਬੂਟੇ ਬਾਹਰ ਕਰਨੇ ਤਾਰ ਦੇ ਤੁਸੀਂ ਯਾਰ।
ਹਾਂ, ਅੰਦਰ ਕਰਨੇ ਆ ਬੂਟੇ ਤਾਂ ਬਾਹਰ ਖਾ ਜਾਣੇ।
ਬੂਟੇ ਤਾਂ ਅੰਦਰ ਚਾਹੀਦੇ ਆ, ਫਿਰ ਡੰਗਾਂ ਦਾ ਫਾਇਦਾ ਕਿਆ?
ਉਹ ਖੜੂੰਗਾ ਮਾਲ ਨਾਲ ਖੜਨਾ ਹੈ ਇੱਥੇ
ਉਹ ਇੰਨੀ
ਉਹ ਯਾਰ ਮੇਰੀ
ਬੈਠ।
ਕਿਨਾਰੀ ਆ।
ਗੱਲ ਸੁਣ, ਚਾਰ ਫੁੱਟ ਉੱਪਰ ਦਿਖਾਉਣਾ ਦੱਸਿਆ ਪਿਆ ਸਾਡੇ ਨੂੰ, ਤਿੰਨ ਫੁੱਟ ਕਰ ਦੋ, ਐਨਾ ਹੋ ਜਾਣਾ ਤਿੰਨ ਫੁੱਟ ਥੋੜਾ ਏ।
ਉਹ ਤੇ
ਗੱਲ ਤਾਂ ਠੀਕ ਹੈ, ਉਹ ਉੱਪਰ ਹੈ ਡੂੰਘਾ ਬਥੇਰਾ ਖੇਤ।
ਟੱਪਣਾ ਕੀ ਨੇ ਉੱਪਰ ਨੂੰ? ਥੱਲੇ ਤੇ ਕਿੰਨਾ ਉੱਚਾ ਹੋ ਗਿਆ? ਛੇ ਫੁੱਟ ਹੋ ਗਿਆ।
ਉਹ ਤੂੰ ਇੱਕ ਗੱਡ ਕੇ ਤਾਂ ਦੇਖ, ਤਾਂ ਹੀ ਪਤਾ ਲੱਗੂਗਾ।
ਲਿਆ ਤੂੰ ਲਿਆ ਚੱਕ ਕੇ ਬਰਮਾ ਲਿਆ ਉਰੋਂ ਚੱਕ ਕੇ।
ਹਾਂ, ਬਰਮਾ ਲਿਆ ਉਰੇ ਨੂੰ।
ਲੈ ਜਾ।
ਬਸ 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 ਬਸ, ਇਹਦੇ ਚ ਨਾ ਬਰਮੇ ਨਾਲ ਟੋਆ ਪੱਟ।
ਤਾਂ ਪੋਲੀਓ ਮਿੱਟੀ ਹਲਤਾ।
ਉਹ ਮਿੱਟੀ ਦਾ ਪੋਲੀ ਆ, ਖੜਨੇ ਨਹੀਂ ਮਿੱਟੀ ਪੋਲੀ ਚ ਯਾਰ।
ਬੋਲੀ ਯਾਰ ਇਹ ਤਾਂ
ਇਹ ਅੱਠ ਫੁੱਟ ਚਾਹੀਦੇ ਤੇ ਘੱਟ ਤੇ
ਉਹੀ ਤਾਂ ਕਹਿੰਦਾ।
ਬਜਰੀ ਤਾਂ ਹੀ ਪਾਉਣੀ ਆ ਆਲੇ
ਘੱਟ।
ਹਾਂ, ਘੱਟੋ ਘੱਟ ਵੀ
ਦਾਲੇ ਚਾਰੇ ਪਾਸੇ ਉਹਦੇ।
ਮੰਨਦਾ ਤਾਂ ਹੈ ਨਹੀਂ ਗਿੱਗੀ ਇਹ।
ਢਾਈ ਤਿੰਨ ਫੁੱਟ ਚਾਹੀਦਾ ਅੰਦਰ ਨੂੰ।
ਹੋਰ ਅੱਠ ਫੁੱਟ ਚਾਹੀਦੇ ਤੇ ਇਹ
ਯਾਰ ਮੇਰੀ ਸੁਣ ਲਓ ਤੁਸੀਂ ਗੱਲ, ਮੈਂ ਜਿਹੜੀ ਗੱਲ ਤੁਹਾਨੂੰ ਕਹਿੰਦਾ, ਐਨਾ ਪਿੱਲਰ ਵਿੱਚ ਕਰੋ, ਐਨਾ ਇੱਥੇ
ਇੱਕ ਤਾਂ ਮੰਨਦੇ ਨਹੀਂ ਮੇਰੀ ਗੱਲ।
ਇੰਨਾ ਹੀ ਹੋਣਾ ਇਹਨੇ।
ਇੱਥੇ ਤੱਕ ਪਿੱਲਰ ਵਿੱਚ ਕਰੋ, ਉਰੇ ਤੱਕ।
ਦੋ ਗਲੀਆਂ ਖੜੇ ਕਰ,
ਆਹ ਐਨਾ ਉੱਪਰ ਥੋੜਾ ਏ, ਆ ਬਾਹਰ ਐਨਾ ਪਿੱਲਰ।
ਦੋ ਗਲੀਆਂ ਕਰ ਦੋ।
ਤੂੰ ਮੇਰੀ ਗੱਲ ਤਾਂ ਮੰਨ ਲੈ, ਚਾਹੇ ਦੇ ਦੇ ਇਹਨੂੰ ਥੱਲਾ ਦੇ ਦੇ, ਹੋਰ ਦੇ ਦੇ ਥੋੜਾ ਜਿਹਾ।
ਚਾਚੇ ਆਏ ਕਰ
ਮੈਂ ਤੈਨੂੰ ਆਹ ਕਹਿੰਦਾ ਵੀ ਜਿਹੜਾ ਟੋਆ ਪੱਟਣਾ ਆਪਾਂ ਕਹੀ ਨਾਲ, ਇਹਦੇ ਵਿੱਚ ਬਜਰੀ ਦਾ ਤਸਲਾ ਸਿੱਟ ਦੇਣਾ ਇੱਕ
ਬਜਰੀ ਪਾ ਦੂੰਗੇ ਜੀ ਤਾਂ ਚੱਲਦਾ
ਓ
ਇੱਕ।
ਚੱਲ ਤੂੰ ਪੱਟ ਪਹਿਲਾਂ ਦੇਖ ਵੀ, ਚੱਲ ਪੱਟ।
ਹਾਂ,
ਚਾਚੇ, ਆ
ਹਾਂ
ਇੱਕ ਲਾ ਕੇ ਤਾਂ ਦੇਖ ਤੂੰ।
ਲਾ ਕੇ ਨੌ ਇੱਕ ਦਾ ਮਸਾਲਾ ਰਲਾ, ਫੇਰ ਤੈਨੂੰ ਦੱਸੀਏ।
ਨੌ ਇੱਕ
ਤੂੰ ਨਾ ਉੱਠੀ ਮਿੰਜੇ ਵਰਤੇ ਜਾ ਫਿਰ।
ਮੈਂ ਤਾਂ ਚੱਲਿਆ, ਮੈਂ ਤਾਂ ਕੰਮ ਕਰਦਾ, ਮੈਂ ਤਾਂ ਗੱਗੇ ਨੇ ਰੋਕ ਲਿਆ, ਕਹਿੰਦਾ ਦੋ ਮਿੰਟ ਰੁਕ ਜਾ।
ਉਹ ਮੈਂ ਕੋਈ ਰੋਕਿਆ? ਜਾ ਆਪਣਾ ਬਾਈ, ਜਾ ਦੌੜ ਜਾ।
ਹਾਂ, ਜਾ ਜਾ।
ਠੀਕ ਆ ਬਾਈ ਫਿਰ।
ਜਾ ਜਾ ਭਾਜਾ ਤੂੰ ਦੇਖਣਾ
ਬੈਠਦੇ ਸਾਲੇ ਬੈਠਣਾ ਥਾ ਦਮ ਲੈਣੇ ਨੂੰ ਉਰੇ ਆ ਕੇ
ਹਾਂ ਹਾਂ, ਮਿੰਜੇ ਪਰ ਬੈਠਾ
ਹੈਂ,
ਮਿੰਜੇ ਬੈਠਾ ਦਮ ਲੈਣੇ ਨੂੰ, ਕਹਿੰਦੇ ਤੁਸੀਂ ਰੋਕ ਲਿਆ।
ਸਲਾਹਾਂ ਦੇਈ ਜਾਂਦਾ ਬੈਠਾ।
ਦੱਸ ਹੈ
ਨਾ ਇਹਨੇ ਬੁਲਾਇਆ ਪੁੱਛ, ਮੈਂ ਤਾਂ ਮੋਟਰ ਪਾਣੀ ਛੱਡ ਕੇ ਆਇਆ
ਆਇਓ ਕੱਢ ਲਾ ਹੁਣ, ਆਏ ਇੱਧਰ ਬੰਡਕਾ ਚੌਂਕ ਨੂੰ ਕੱਢ ਲਾ, ਆਏ ਘੁਮਾ ਕੇ।
ਬਸ
ਉਹ ਮੇਰੇ ਤੇ ਗਲਤੀ ਹੋ ਗਈ ਬਾਈ,
ਹਾਂ
ਬਸ ਬਸ ਮੰਨ ਲਓ ਯਾਰ।
ਬਸ ਜਾ ਬਾਈ ਜਾ।
ਮੈਂ ਤੇ ਆ ਕੇ ਵੱਜ ਗਈ ਗਲਤੀ ਨਾਲ ਇਹਨੂੰ। ਜਾ,
ਹੁਣ ਮੈਂ ਹੀ ਕਹਿੰਦਾ ਜਾ।
ਕੋਈ ਨਾ ਬਾਈ, ਲੰਘਦੇ ਵੜਦਿਆਂ ਨੂੰ ਗਾਹਾਂ ਨੂੰ ਵੀ ਰੋਕਣਾ ਹੀ ਆ।
ਜਾ ਜਾ। ਸਾਡੇ ਬਾਰ ਰਮੇਸ਼ਪੁਰੀ ਆਉਣੇ ਵਾਲਾ ਏ, ਸਾਡੇ ਬਾਰ ਰਮੇਸ਼ਪੁਰੀ ਆਉਣੇ ਵਾਲਾ ਪੰਮਾ।
ਹਾਂ
ਮੈਂ ਮਜਬੂਰੀ
ਅਮਰੀਸ਼ਪੁਰੀ
ਪੰਮਾ ਉਹ ਢਿੱਲਾ ਜਿਹਾ ਬੋਲੀ ਜਾਂਦਾ ਜਿਹੜਾ ਬਿਮਾਰ ਹੁੰਦਾ।
ਦੇਖ ਲੈ, ਐਡਾ ਦਰਵਾਜ਼ਾ ਰੱਖਿਆ, ਉਧਰ ਨੂੰ ਗਿਆ ਹੈਗਾ।
ਦੇਖ ਲੈ ਟਰੈਕਟਰ ਖੜਾ ਉਧਰ ਲੱਗ ਨਹੀਂ ਜਾਣਾ।
ਉਧਰ ਨੂੰ ਟਰੈਕਟਰ ਖੜਾ ਨਹੀਂ ਕਰੇ ਕਹੀ ਕਿਆ ਕਹਿੰਦਾ ਜਗ੍ਹਾ ਘੱਟ ਰੱਖ ਲਈ ਜੀ ਤੁਸੀਂ। ਆ ਮੁੜਿਆ ਟਰੈਕਟਰ ਦੇਖ ਲੈ, ਟਰਾਲਾ ਮੁੜੀ ਆ ਜੇ ਸਾਲਾ।
ਬਹੁਤ ਜਗ੍ਹਾ ਲਾ ਦੇਖੀ।
ਚੱਲ ਚੱਲ ਹੋਰ ਦੇਖਣਾ ਕਿਆ ਹਲੇ।
ਨਾਲ ਮਾਰੀ ਦੇ ਉਰਲੀ ਸਾਈਡ ਵੀ ਹਲੇ ਕਿੱਥੇ ਤੇਰਾ ਪੈਣਾ ਇਹ।
ਹਲੇ ਚੱਲ ਚੱਲ।
ਹਾਜ਼ਰ ਤੂੰ ਪੱਟ, ਮੈਂ ਬਜਰੀ ਰਲਾਵਾਂ।
ਉਹ ਪਹਿਲਾਂ ਗੱਡ ਲੈ ਲੈ ਇਹਨੂੰ।
ਉਹ ਯਾਰ ਰਹਿਣ ਦੇ ਯਾਰ, ਬਜਰੇ ਨੂੰ ਪਾਉਂਗੇ ਬਾਅਦ ਮਾ ਬਜਰਾ।
ਬਜਰੀ ਜਦ ਇਕੱਠੀ ਲੜਾਈ ਫਿਰ ਛੱਡਣਾ ਨਹੀਂ ਫਟਾਫਟ।
ਹਾਂ ਤੇਰੇ ਸਿੱਟਣੀ ਆਪਾਂ ਨੇ।
ਅੱਛਾ, ਬਾਅਦ ਚ
ਹਾਂ ਹੁਣ ਤੂੰ ਕੱਲੇ ਕੱਲੇ ਦੀ ਲੜਾਉਂਦਾ ਫਿਰੂੰਗਾ।
ਠੀਕ।
ਤੂੰ ਸਦਾਈ ਹੋਇਆ ਪਾ
ਤਾਂ ਕਰਿਆ ਨਹੀਂ ਕਿਸੇ ਮਿਸਤਰੀ ਨਾਲ ਕੰਮ।
ਹਾਂ,
ਓਹੋ, ਉਹ ਜਾਂ ਮਿੱਟੀ ਸਿੱਟਣੀ ਆ ਯਾਰ, ਇੱਕ ਰੇੜੀ ਮੈਂ ਘਰ ਨੂੰ ਲਿਜਾਣੀ ਆ ਜਾਂ ਆਹ ਤੇਰੀ ਰਹਿ ਜਾਣੀ ਕਰਮਜੀਤ ਅੱਜ ਮਿੱਟੀ।
ਤਾਂ ਹੀ ਤਾਂ ਕਹਿੰਦਾ ਤਾਂ ਵੀ ਚੱਲੋ ਦੋ ਘੰਟੇ।
ਲੈ ਚੱਲੋ ਤੂੰ ਤੇ ਬੱਸ ਕਰ, ਤੇ ਤੇਰੇ ਦੁਪਹਿਰੇ ਨੂੰ ਥੋੜਾ ਅੱਡ ਭਖਦਾ।
ਹਾਂ ਲੈ ਛਾਵਾਂ ਪਈ ਉਰੇ।
ਉਹ ਯਾਰ ਤੂੰ ਆ ਜਾ ਜਾ ਕੇ, ਓ ਤੂੰ ਉਹ ਕਰ
ਚਾ ਖਾ ਖੜਾ ਇਹਨੂੰ ਪਾ ਬਾਈ ਤੇ
ਬਸ ਬਸ ਛੱਡ ਦੇ, ਆ ਲਾਗ ਤੇ ਬੱਟ ਲਾ ਹੋਰ ਟਾਈਮ ਖੜਾ ਹੋ
ਲਿਆ ਚੱਕ ਪਿੱਲਰ ਚੱਕ ਯਾਰ।
ਦਾਮ ਵੀ ਕਰ ਇੱਕ ਵਜੇ ਬਾਰਾਂ ਵਜੇ ਤੱਕ ਗਏ ਅਸੀਂ ਖੇਤ ਘਰ ਤੇ।
ਜਾਣਾ
ਆਇਆ ਹੱਸ ਵੀ
ਇਹਦਾ।
ਖੜ ਜੋ, ਮੈਂ ਮਿੱਟੀ ਕੱਢ ਦਵਾਂ ਮਾੜੀ ਜੀ, ਮੈਂ ਹੋਰ
ਚੱਕੋ
ਹਾਂ ਕੱਢ ਦੇ ਆ, ਛਾਲ ਦਾ ਮੈਨੂੰ
ਪੱਟਿਆ
ਸਾਲਾ ਮੇਰੇ ਕੰਮ ਥੋੜਾ ਪਸੰਦ ਨਹੀਂ ਹੈਗਾ ਇਹ।
ਤੇ ਤੂੰ ਦੇਖੀ ਚੱਲ ਤੇਰੇ ਸਾਹਮਣੇ।
ਯਾਰ ਬਰਮਾ ਕਿਹਦਾ ਇਹ?
ਦੇਖਣਾ ਹੈਗਾ ਗੁਣੀਆਂ ਮੈਂ ਤਾਂ ਲੱਗਣਾ ਚਾਹੀਦਾ ਯਾਰ, ਕੋਈ ਚੀਜ਼ ਸਜੇ ਤਾਂ ਸਹੀ ਸੜੀ ਲੱਗੀ।
ਉਹ ਯਾਰ ਬਥੇਰੀ ਸਜਣੀ।
ਉਹ ਗੁਣੀਆਂ ਹੀ ਹੋ ਜਾਣਾ ਚਾਚੇ ਯਾਰ।
ਨਹੀਂ ਨਹੀਂ, ਸਜਾਉਣੇ ਨੂੰ ਤਾਂ ਉਰੇ ਵਿਆਹ ਸ਼ਾਦੀਆਂ ਵਾਸਤੇ ਬੁੱਕ ਕਰਨਾ।
ਹਾਂ ਹਾਂ ਉਹ ਯਾਰ ਆਪਾਂ ਅੱਖਾਂ ਨਾਲ ਦਿਖਦਾ ਹੀ ਆ, ਸਿਹਤ ਜੀ ਕਰ ਲੈਣੀ।
ਗੁਣੀਆਂ ਕੱਢਣ ਲੱਗ ਗਏ ਨਾ ਜੇ ਸਾ
ਚੱਲ ਫਿਰ ਠੀਕ ਹੈ,
ਕਰਮਾ ਮਾਰ ਤੂੰ ਇੱਥੇ ਲਾ ਦੇਣਾ ਐਨ ਪੁਆਇੰਟਾਂ ਪਰ।
ਹਾਂ, ਜੇ ਗੁਣੀਆਂ ਕੱਢਣ ਲੱਗ ਗਏ ਪੰਜ ਟਰਾਲੀਆਂ ਪੈ ਲੈਣੀਆਂ ਇੱਥੇ ਉਹ ਤੱਕ ਪਾ ਲਿਓ,
ਚੱਕ
ਮੰਦਰ ਕਰ ਲੈਣੇ ਤੇ ਆਪਾਂ ਨੇ
ਫਿਰ ਆਹ ਬੂਟੇ ਬਾਹਰ ਖਾ ਜਾਣੇ।
ਲਾ ਚੱਕੋ ਇਹਨੂੰ, ਐ ਇੱਕੋ ਵਾਰ ਤੇ ਜਾਵੇ ਥੱਲੇ।
ਤੇ ਦੇਖਣਾ ਤਾਂ ਨਾ ਪਹਿਲਾਂ ਵੀ ਕਿੱਧਰ ਲੋਟ ਆਉਣਾ ਹੈ।
ਉਹ ਚੱਕ ਲਓ, ਉਹ ਦੇਖ ਕੇ ਇਹਨੂੰ ਪਹਿਲਾਂ ਦੇਖ ਲਿਓ ਇਹਨੂੰ ਕਿੱਧਰ ਨੂੰ ਰੱਖਣਾ। ਆਹ ਸੜਕ ਵਾਲੀ ਇੱਧਰ ਕਰੋ ਖੇਤ ਨੂੰ ਸਾਈਡ ਸਫਾਈ।
ਖੜ ਜਾ ਖੜ ਜਾ ਖੜ ਜਾ।
ਹਾਂ ਆਹ ਸਫਾਈ ਕਰੋ ਇੱਧਰ।
ਤੂੰ ਸਫਾਈ ਕਰ ਇੱਧਰ ਯਾਰ, ਤਾਰ ਦੇਖ ਲਈ, ਗਲੀ ਦੇਖ ਲਈ ਕਿ ਪੁੱਠੇ ਪਾਸੇ ਨੂੰ ਕਰ ਦਵਾਂ।
ਠੀਕ ਆ,
ਆਇਓ ਆਇਓ ਖਿਚਾਉਣੀ ਤਾਰ
ਗਲੀ ਦਾ ਨਹੀਂ ਕੋਈ ਪਤਾ ਹੁਣ
ਬਸ ਠੀਕ ਆ, ਹਾਂ ਚੱਲ ਚਲ।
ਇਹਨੇ ਕਿੱਥੇ ਜਾਣਾ ਯਾਰ, ਇਹਦੇ ਆਲੇ ਦੁਆਲੇ ਪੈ ਜਾਣੀ ਬਜਰੀ।
ਆ ਥੋੜਾ ਹੈ
ਥੋੜਾ ਹੋਰ ਡੂੰਘਾ ਕੱਢਣਾ
ਕੱਢ।
ਉਹ ਨਹੀਂ ਨਹੀਂ ਠੀਕ ਆ, ਉਹ ਨਹੀਂ, ਉਹ ਹਾਜ਼ਰ ਮੰਨ ਲਾ, ਉਹ ਨਹੀਂ, ਉਹ ਸੁਣ ਤਾਂ ਲੈ ਯਾਰ, ਬਹੁਤ ਆ, ਇਹ ਹਿੱਲਣਾ ਨਹੀਂ ਕਿਤੇ ਵੀ, ਮੈਨੂੰ ਭੇਜ ਕੇ ਦਿਖਾ ਦੀ ਇਹਨੇ।
ਨਹੀਂ ਨਹੀਂ ਕੱਢ, ਉਹ ਨਹੀਂ ਉਹ ਉੱਚਾ ਯਾਰ, ਉਹ ਇੰਨਾ ਇੰਨਾ ਜਾਣਾ ਚਾਹੀਦਾ, ਇੰਨਾ ਰਹਿਣਾ ਚਾਹੀਦਾ
ਇਹ ਕੰਮ ਹੇਠ ਮਿੱਟੀ ਪੋਲੀ ਆ, ਹਿੱਲਣਾ ਨਾ ਮਿੱਟੀ ਹੇਠਾਂ ਪੋਲੀ ਆ।
ਯਾਰ। ਮੰਨਦਾ ਨਹੀਂ ਹੈਗਾ ਕਿਸੇ ਦੀ ਇਹ।
ਜੇ ਤਾਂ
ਤਾਂ ਐ ਕਰੀ ਜਾ, ਤਾਰ ਪੈਣੀ ਹੈ ਨਾ ਖਿੱਚਣ ਨੂੰ ਤਾਂ
ਹਾਂ
ਜੇ ਹੇਠਾਂ
ਫੇਰ ਦੱਸੀ ਮੈਨੂੰ
ਫੇਰ ਦੱਸਾਂ ਹੀ ਆਹ
ਸਿੰਪਲ ਧਰਤੀ ਹੁੰਦੀ ਨਾ, ਫੇਰ ਕੋਈ ਚੱਕਰ ਨਹੀਂ ਦਾ।
ਕਿੱਥੇ ਗਿਆ ਕਿੱਥੇ ਨਹੀਂ ਗਿਆ ਇਹ।
ਸਾਲਾ ਮੰਨਦਾ ਜੀ ਹੈ ਨਹੀਂ ਇੱਕ।
ਚੱਕ ਲਾ,
ਜਿਹੜਾ ਅੱਗ ਗਲੀਆਂ ਗਿਣ ਲਵਾ ਹੇਠਾਂ ਤੇ, ਇੱਕ ਦੋ ਗਲੀਆਂ ਦੇਣੀਆਂ ਵਿੱਚ ਬਸ।
ਆ ਜਾ ਓਏ। ਉਹ ਬਾਈ ਉਹ ਬਾਈ ਇੰਨਾ ਇੰਨਾ ਉੱਪਰ ਚਾਹੀਦਾ ਇਹ, ਇੰਨਾ ਇੰਨਾ ਹੋਰ ਵਿੱਚ ਜਾਵੇ ਇੰਨਾ
ਤੂੰ ਮਾੜਾ ਜਿਹਾ ਕਰ ਦੇ,
ਚੱਲ ਜਾ ਕੱਢ ਕੱਢ
ਇੰਨਾ।
ਜ਼ਿਆਦਾ ਨਾ ਕੱਟੀ,
ਕੱਢ।
ਉਹ ਦੋ ਗਲੀਆਂ ਜਿਹੜੀਆਂ ਹੇਠਾਂ ਤੇ ਉਹ ਗਿਣ ਲਾ, ਜਿਹੜੇ ਆ ਦੋ ਗਲੀਆਂ ਨਾ,
ਜ਼ਿਆਦਾ ਨਾ ਪੱਟੀ।
ਉਹ ਹੇਠਾਂ ਦਾ ਮਤਲਬ ਨਹੀਂ ਹੈਗਾ ਤੈਨੂੰ, ਹੇਠਾਂ ਥੱਲੇ ਮਿੱਟੀ ਸਿੱਟ ਲਾ ਫੇਰ ਤਾਂ ਕੀ ਹੈ।
ਬਸ ਦੋ ਗਲੀਆਂ ਵਿੱਚ ਕਰਦੇ ਬਸ।
ਚੱਕਣਾ ਬਹੁਤ ਔਖਾ ਵਿੱਚ ਤੇ ਫੇਰ ਦੁਬਾਰਾ ਇਹ
ਰੋੜੇ ਜੇ ਪਏ ਤੇਰੇ ਪਾ, ਰੋੜੇ ਨਾਲ ਸੈੱਟ ਕਰ ਦੇ ਮਜ਼ਾ ਨੂੰ ਫਿਰ।
ਰੋੜੇ ਨੇ ਪੋਲ ਛੱਡ ਦੇਣੀ ਯਾਰ, ਰੋੜੇ ਨੇ ਪੋਲ ਕਰ ਦੇਣੀ ਰੋੜੇ ਨੇ।
ਬਜਰੀ ਪਾਣੀ ਉੱਪਰ ਯਾਰ, ਬਜਰੀ ਨਹੀਂ ਪਾਉਣੀ ਉੱਪਰ
ਯਾਰ ਤੁਹਾਨੂੰ ਨਹੀਂ ਪਤਾ, ਮੈਂ ਆਪੇ ਕਰ ਦੇਣਾ ਸਾਰਾ ਕੁਝ।
ਬਜਰੀ ਮਿੱਟੀ ਮਿੱਟੀ ਨਾਲ ਧੋ ਹੋਣਾ ਇਹਨੇ, ਬਜਰੀ ਪਾ ਦੂਗਾ, ਬਜਰੀ ਨੇ ਜੱਕ ਬਣਾ ਲੈਣਾ ਇਹਦਾ ਫਿਰ ਇੱਧਰ ਉੱਧਰ ਜਾਣਾ।
ਬਜਰੀ ਨੇ ਨਾ ਇੰਨਾ ਸੈੱਟ ਕਰਨਾ ਇਹ ਬਜਰੀ। ਹਾਂ ਬਜਰੀ ਨੇ ਜੱਕ ਚਾਰੇ ਪਾਸੇ ਨੂੰ ਜੱਕ ਬਣ ਜਾਣਾ ਇਹਦਾ, ਪੈਰ ਬਣ ਜਾਣੇ ਇਹਦੇ।
ਮਿੱਟੀ ਨਹੀਂ ਪਾਉਣੀ, ਬਜਰੀ ਪਾਇਓ।
ਬਜਰੀ ਪਾਉਣੀ ਰਲਾ ਕੇ ਆਪਾਂ।
ਬਸ ਕਰ ਬਸ ਕਰ ਹੁਣ
ਤੇ ਬਸ ਕਰ ਕੰਮ।
ਬਸ ਹਾਜ਼ਰ ਚੱਕ ਸੈੱਟ ਫੇਰ।
ਚੱਕ ਕੇ ਸੁੱਟੋ ਦੂਰ ਨਾਲ।
ਚਲੋ ਚੱਕ ਲਓ ਸਿੱਧਾ।
ਐਂ ਚੱਕ ਲਓ ਇਹ ਲੈ।
ਬਸ ਹੁਣ ਠੀਕ ਹੈ,
ਬਸ
ਹੁਣ ਠੀਕ ਆ, ਬਸ
ਹੁਣ ਠੀਕ ਹੈ।
ਓਕੇ ਆ।
ਠੀਕ ਆ, ਓਕੇ ਆ ਹੁਣ ਇੰਨਾ ਕੁ।
ਲੈ ਕੇ ਦਿਖਾ ਦੇ
ਹੁਣ ਨਾ ਇਹਨੂੰ ਐਂ ਦੇਖ ਲਓ ਇਹ
ਸੱਬਲ ਲਿਆ ਹੁਣ ਤੂੰ ਇੱਥੇ
ਤੂੰ ਮਿੱਟੀ ਕਾਹਤੇ ਪਾਉਂਦਾ
ਡੇਢ ਡੇਢ ਫੁੱਟੇ ਗਿਆ ਕੰਮ ਹੀ,
ਯਾਰ ਰਹਿਣ ਦੇ, ਅਗਲਾ ਪੱਟ
ਗਲੀ ਦੇਖ ਲੈ ਤੂੰ ਹੀ
ਡੇਢ ਫੁੱਟੇ ਗਿਆ ਤੇਰਾ।
ਖਾ ਉਹ
ਆ ਤੀ ਗਲੀ ਆ ਇਹ,
ਦੋ ਹੀ ਆ, ਦੋ
ਦੋ ਹੀ ਆ, ਦੋ ਗਲੀਆਂ।
ਦੂਈ ਆ ਇੱਕ ਤਾਂ ਹੋ ਜਾਵੇਗੀ ਆਏ ਬਸ ਠੀਕ ਆ, ਦੂਈ ਮਿੱਟੀ ਦੇ ਬਰਾਬਰ ਦੇ ਸਮਝ ਲੈਣੀ।
ਗਲੀਆਂ ਵਿੱਚ ਆਈਆਂ ਬਾ ਬਹੁਤ ਆਏ ਚਾਚਾ, ਦੂਈਓ ਆ ਨਾਲੇ ਬਹੁਤ ਆ, ਇੰਨਾ ਕੁ ਬਹੁਤ।
ਬਾਰ ਮੈਨੂੰ ਨਿਸ਼ਾਨੀ ਲਾ ਲਾ ਯਾਰ, ਕੁਛ ਨਹੀਂ ਕਰ ਦੇਖਣ ਦੀ ਲੋੜ।
ਜਿਹੜਾ ਤੁਸੀਂ ਇੰਨਾ ਵੀ ਕਰਦੇ ਇਹਨੂੰ, ਇੰਨਾ ਵੀ ਆ ਦੇਖ ਠੀਕ ਆ ਥੱਲੇ, ਫਿਰ ਵੀ ਆਹ ਦੇਖ ਲੈ ਕਿੰਨੀ ਉਚਾਈ ਖੜੀ ਤੀ ਇਹਦੀ।
ਫੇਰ ਵੀ ਹਜੇ ਇੰਨਾ ਕੁ ਤਾਂ ਚਾਹੀਦਾ ਯਾਰ, ਇੰਨਾ ਕੁ ਤਾਂ ਚਾਹੀਦਾ।
ਤਾਰ ਬੰਨਣੇ ਨੇ ਮੰਨਦੇ ਨਹੀਂ ਮੇਰੀ। ਲੈ ਚੱਕ ਕੇ
ਕਿੰਨਾ ਰਹਿ ਗਿਆ ਇਹ?
ਉਹ ਜਾ ਠੀਕ ਹੈ ਜਿੱਥੇ ਕਹਿੰਦਾ ਉਹ।
ਲੈ ਪੰਜ ਫੁੱਟ ਮਸਾਂ ਹੈ।
ਕਿੱਥੇ ਆ
ਡੇਢ ਫੁੱਟੇ, ਪੰਜ ਫੁੱਟ, ਡੇਢ ਫੁੱਟ ਗਿਆ ਤੇਰੇ ਅੰਦਰ।
ਮੱਟੀ?
ਫੇਰ ਸਾਢੇ ਚਾਰ ਫੁੱਟੇ ਰਹਿ ਗਿਆ ਫੇਰ।
ਲਿਆਓ ਬਰਮਾ ਚੱਕ
ਬਾਹਰ ਨੂੰ ਨਾ ਰੱਖ ਜਾ।
ਉਹ ਰੁਕ ਰੁਕ ਰੁਕ, ਇੱਧਰ ਨੂੰ ਰੱਖ ਮਾੜਾ ਜਾ, ਕਰਮਾ ਮਾਰ ਚਾਚੇ ਇਹਦੀਆਂ ਕਿੰਨੀਆਂ।
ਹੋਰੀ ਮਾਰੀਆਂ ਯਾਰ।
ਉਹ ਕਰ ਮਾਰੂ ਕਿਆ ਹੁਣ, ਜਾਂ ਹੁਣ ਚੱਲਦਾ ਦੇਸੀ
ਲੈ
ਦੋ ਲੱਗਣੀਆਂ ਔਰ ਇੱਕ
ਚੱਲਦਾ ਹੀ ਹੈ।
ਉਹ ਯਾਰ ਆਹ ਠੀਕ ਆ,
ਦੋ।
ਇੱਕ ਆ ਉੱਥੇ ਹੋ ਗਿਆ, ਇੱਕ ਉਹ ਹੋ ਗਿਆ।
ਇੱਕ ਬੂਟੇ ਦੀ ਸੇਧ ਨੂੰ ਕੱਢਣਾ ਆਪਾਂ ਨੇ,
ਠੀਕ ਆ ਠੀਕ ਆ,
ਇੱਥੇ ਇੱਥੇ ਪੈਪ ਆਉਣਾ ਉਰੇ
ਖੜ ਜਾ
ਇੱਕ
ਯਾਰ।
ਖੜ ਜਾ।
ਬੂਟੇ ਦੀ ਸੇਧ ਕੱਢਣਾ, ਇੱਕ ਗਾਹਾਂ ਸਿਰੇ।
ਉਹ ਉਰੇ ਪੈਪ ਆਉਣਾ ਜਿੱਥੇ ਤੂੰ ਟੱਕ ਮਾਰਿਆ।
ਇੱਕ ਦੋ ਮੈਂ ਨਹੀਂ ਨਹੀਂ
ਇੱਥੇ ਕੱਢ, ਇੱਥੇ ਕੱਢ।
ਨਹੀਂ, ਇੱਥੇ ਪੈਰ ਪਾਉਣਾ ਜਿੱਥੇ ਤੇਰਾ ਪੈਰ ਆ, ਉਰੇ ਕੱਢ ਲਾ।
ਹਾਂ ਉਹ ਯਾਰ ਅਸੀਂ ਅੱਖਾਂ ਨਾਲ ਮੰਨ ਕੇ ਦੱਸ ਦਿੰਦੇ ਆ,
ਹਾਲੀ ਤਾਂ ਸਹੀ ਉਹ ਕਰਿਆ।
ਚੱਲ।
ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਪਾਈਪਲਾਈਨ ਦੱਬਣ ਵਾਲਾ ਚ ਕੰਮ ਕਰਿਆ।
ਹੂੰ
ਹੋਰ ਪੱਟ ਡੂੰਗਾ ਮਾੜਾ ਜਿਹਾ ਟੋਆ ਲਿਆ ਬਰਮਾ।
ਲੈ ਫੜ,
ਬਹੁਤ ਪੋਲ ਆ ਮਿੱਟੀ ਚ ਉਹਦੇ।
ਮਿੱਟੀ ਤਾਂ ਪੋਲੀਓ ਪਈ ਆ
ਮੈਂ ਕਹੀ ਨਾਲੇ ਪੜ ਦਿੰਦਾ, ਖੜ ਜਾ।
ਜਿੰਨਾ ਕੁ- ਨਹੀਂ ਫਿਰ ਖੜਨਾ ਨਹੀਂ ਇਹਨੇ, ਹਜੇ ਖੜਨਾ ਨਹੀਂ ਫਿਰ।
ਬਸ ਹੈ, ਖੜਾਉਣਾ ਤਾਂ ਹੋਣਾ ਹੀ ਹੈ। ਠੀਕ ਹੈ ਏਦਾਂ
ਐਨ ਓਕੇ ਦੇਖ।
ਠੀਕ ਹੈ। ਹੁਣ
ਓਕੇ ਤਾਂ ਹੁਣ ਠੀਕ ਹੈ ਖੜਾਉਣਾ ਯਾਰ।
ਉਹ ਬਾਈ ਸਹੀ ਆ, ਦੂਰ ਤੁਹਾਨੂੰ ਕੋਲ ਤੇ ਲੱਗਣਾ, ਦੂਰ ਤੇ ਬਰਾਬਰ ਲੱਗਣੇ ਆ ਇਹ, ਠੀਕ ਹੈ ਨਾ?
ਹੁਣ ਜਿੱਥੇ ਹੁਣ ਥੋੜਾ ਗਲੀ ਨਿਕਲਦੀ ਆ ਇਹ ਹੈ, ਉਹ ਜਾਣਾ ਇਹਨੇ ਗੁੰਜੇ ਕੋਲ।
ਹਾਂ
ਓਹੋ, ਅਸੀਂ ਉਧਰਲਾ ਥੋੜਾ ਜਿਹਾ ਹੋਰ ਅੰਦਰ ਕਰ ਲੈਣਾ।
ਆਏ ਨਹੀਂ ਹੁਣ ਫਿਰ ਲੋਟ ਆਉਣਾ ਕੰਮ ਹੁਣ।
ਉਹ ਯਾਰ ਅਸੀਂ ਆਪੇ ਕਰ ਲੈਣੇ, ਤੂੰ ਬਸ ਕਿੱਲਰ ਕਰਾ ਯਾਰ।
ਕਦ ਨੂੰ ਉਠਾਉਣਾ?
ਬਾਪੂ ਪਤਾ ਨਹੀਂ ਕਿਆ ਕਰੀ ਜਾਂਦਾ ਏ, ਤੂੰ ਕੋਠੀ ਛੱਤ ਦਾ ਏ
ਤਾਰੇ ਲਾਉਣੀ ਇਹਨੂੰ ਕੀ ਕਰਨਾ? ਓ
ਕਹਿੰਦਾ ਕੰਧ ਆ,
ਵੀ ਸਾਲਾ ਸਾਲ ਵਿੰਗਾ ਹੋ ਜਾਊਗਾ।
ਇੱਕ ਮਿੰਟ ਖੜ ਜਾ।
ਇੱਕ ਲੈਂਟਰ ਪੀਗਾ ਪੈ ਜਾਊਗਾ।
ਉਹ ਤਾਰ ਲਾਉਣੀ ਇਹਨੂੰ, ਉਹ ਲਾਉਣੀ ਕਿ ਤਾਰ ਲਾਉਣੀ ਆ?
ਹਾਂ
ਫਿਰ ਤਾਰ ਘੁੰਮ ਘੁੰਮੂਗੀ ਨਹੀਂ।
ਤਾਰ ਲਾਉਣੀ। ਹਾਂ
ਉਹ ਇਹਨੂੰ ਆਏ ਆ ਵੀ ਜਾਂ ਸਾਲ ਛੱਡ, ਮਿਸਤਰੀ ਸਾਲ ਨਹੀਂ ਛੱਡਦਾ ਹੁੰਦਾ ਸਾਲ ਵੀ ਕੰਧ ਸਿੱਧੀ ਆ ਕਿ ਵਿੰਗੀ ਆ, ਉਹ ਦੇਖਣਾ ਇਹਨੇ ਛੱਡ ਕੇ ਬਾਅਦ ਮੈਂ।
ਉਹੀ ਹੁੰਦਾ ਹੈ।
ਉਹ
ਤੇਰੇ ਵਰਗਾ ਦੇਖੀਏ ਤਾਂ ਫਿਰ ਸਾਲਾ ਮਿਸਤਰੀ ਕਾਰੀਗਰ ਨਹੀਂ ਹੈਗਾ, ਸਾਲਾ ਦੁਨੀਆ 'ਚ ਨਹੀਂ ਪਾ ਕੇ ਗਿਆ।
ਜਿਹੜੀ ਕਾਰੀਗਰ ਵਾਲੀ ਚੀਜ਼ ਸੀ ਉਹ ਬਣ ਗਈ, ਇਹ ਕਿਸੇ ਨੇ ਨਹੀਂ ਦੇਖਣੀ ਤੇਰੀ ਤਾਰ ਦੀ ਕਾਰਾਗਿਰੀ ਕਿਹਨੇ ਦੇਖਣੀ ਤੇਰੀ?
ਉਹ ਤਾਰੇ ਪਾਉਣੀ ਅੱਜ ਤਾਰ ਨੂੰ ਕਿਆ
ਉੱਥੇ ਖੰਭੇ ਗੱਡੇ ਪਏ ਆ, ਉੱਥੇ ਤਾਰਾਂ ਵੱਡੀਆਂ ਉਹਨਾਂ ਦੀਆਂ ਲੜਕਦੀਆਂ।
ਹਾਂ, ਹੁਣ ਦੱਸ।
ਕਾਰਾਗੀਰੀ
ਹਾਂ ਗਾਂ ਛਾਂ ਵੀ ਤਾਜ ਮਹਿਲ ਛੱਤਦਾ ਤੂੰ ਵੀ ਕਾਰਾਗਿਰੀ ਦਿਖਾਉਣੀ ਆ,
ਉੱਤੇ ਉੱਤੇ ਵੀ ਉੱਥੇ ਕੁੜੀਆਂ ਰੱਖੀਆਂ ਜਾਂਦੀਆਂ।
ਇੱਥੇ ਆਉਣਾ ਖੰਭਾ।
ਮੰਨਦਾ ਨਹੀਂ ਬਾਪੂ ਨੂੰ
ਅੱਖ ਕੱਢ ਦੂੰਗਾ ਉਰੇ ਫਿਰ ਕੋਈ।
ਉਹ ਹੁਣ ਖੰਭਾ ਤਾਂ ਉਹਦੇ ਵੀ ਬਾਹਰ ਨਿਕਲ ਗਿਆ ਤੇਰਾ।
ਓਹੋ, ਉਹ ਦੋ ਖੰਭੇ ਬਾਹਰ ਹੋ ਜਾਊਗਾ, ਇੱਕ ਐ ਹੋ ਜਾਊਗਾ ਮਾੜਾ ਜਿਹਾ।
ਉਹ ਬਾਬੇ ਮੇਰੀ ਗੱਲ ਸੁਣ, ਇੱਕ ਉਰੇ ਹੋ ਗਿਆ, ਇੱਕ ਆਹ ਕੱਢਤਾ ਉਰੇ, ਇੱਕ ਇੱਥੇ ਕੱਢ ਖੂੰਜੇ,
ਕਦ ਨਹੀਂ ਸਮਝਦਾ ਇਹ। ਹਾਂ
ਉਹ ਜਾ ਗੱਡੀ ਆ ਯਾਰ,
ਅਸੀਂ ਆਪੇ ਕਰ ਦਿੰਦੇ ਯਾਰ, ਤੂੰ ਕਰਦੇ ਯਾਰ,
ਉਹ ਮੇਰੀ
ਜਦੋਂ ਸੱਪ ਪਕੜਾ ਬਾਲ ਖੜਾ ਤੇ ਖੰਭੇ
ਅਸੀਂ ਐਂ ਖੜਾ
ਤਾਰੇ ਪਾਉਣੀ ਤਾਂ ਤਾਰ ਕੋ ਘੁੰਮ ਜਾਊਗੀ।
ਹਾਂ,
ਉਹ ਗੱਡੀ ਜਾਣ ਦੇ ਯਾਰ।
ਮੈਂ ਤੇਰਾ ਚ ਤਾਰ ਨੂੰ ਕਿਆ ਹੁੰਦਾ ਸਿੱਧੀ ਪੁੱਠੀ ਨੂੰ।
ਉਹ ਸਾਲੀ ਇਹ ਕਿਹੜਾ ਕੰਧ ਆ ਵੀ ਗਿਰ ਜੂਗੀ ਬਲ ਖਾ ਕੇ? ਕੰਧ ਦਾ ਹੁੰਦਾ ਏ ਵੀ ਕੰਧ 'ਚ ਬਲ ਪਾਤਾ। ਇੱਧਰ ਵੀ ਸਾਲੀ ਆਪਣੀ ਜਗ੍ਹਾ ਖੇਤ ਮਾ ਵੀ ਇੱਥੇ ਕਾ ਪੰਚਾਇਤ ਇਕੱਠੀ ਹੋਣ ਲੱਗੀ ਵੀ ਸਾਡੀ ਜਗ੍ਹਾ ਕੰਧ ਕੱਢ ਕੇ।
ਤੇਰੇ ਸਾਹਮਣੇ ਆ ਦੇਖੀ।
ਤਾਂ ਹੀ ਮੈਂ ਕਹਿੰਦਾ ਵੀ ਅੱਠ ਫੁੱਟੇ ਲਿਆਉਂਦੇ ਤੇ ਦੇਖਦਾ ਦੁਨੀਆ 'ਚ ਜਾਂਦੇ ਖੰਭੇ ਸਿੱਧੇ।
ਓਏ ਹੋਏ, ਇਹਨੂੰ ਕਿਆ ਹੋ ਗਿਆ ਅੱਜ?
ਜਾਂ ਮੈਂ ਸਨ ਲਾ ਬਾਪੂ ਸੀ ਕਰ ਦੇਣੇ, ਜਾ ਤੂੰ ਮੈਂ ਬਸ ਜਾ ਜਾ, ਮੈਂ ਸਨ ਲਾ, ਅਸੀਂ ਆਪੇ ਕਰ।
ਮੈਂ ਤਾਂ ਚੱਲਿਆ, ਮੈਂ ਸਾਰਾ ਟਾਈਮ ਹੋਇਆ ਵਾ ਮੇਰਾ ਯਾਰ। ਕੱਲ ਜਾਲੀ ਵੀ ਲਾਉਣੀ ਪੈਂਦੀ, ਜਾਲੀ ਨੂੰ ਸਿੱਧੀ ਲੱਗਣੀ ਸੀ ਜਾਲੀ ਐਨ।
ਜਾਲੀ ਵੀ ਕਿਆ ਹੋ ਜਾਊਗਾ ਫਿਰ? ਜਾਲੀ ਮੈਂ ਕਿਤੇ ਉਹ ਨਹੀਂ ਪੈਂਦਾ।
ਲੈ ਬਾਲੋ ਬਾਲਾ ਸਾਲੀ ਗੱਡੀ ਲੈਣ ਬਣਾ ਘੁੰਮਦੀ ਜਾਊਗੀ।
ਯਾਰ ਮੰਨਦਾ ਇਹ ਕਾਤੇ ਨਹੀਂ ਹੈਗਾ, ਇਹ ਕਿਆ ਦਿਖ ਗਿਆ ਅੱਜ?
ਚੱਲ ਆ ਜਾ,
ਚੱਲ ਦੇਖ ਗਿਆ ਮੈਨੂੰ, ਤੁਸੀਂ ਦੇਖਦੇ ਬਹੁਤ ਸਿੱਧੇ ਪੱਧਰੇ ਕੰਮ ਕਰਦੇ ਤੁਸੀਂ।
ਦੇਖੀ ਇਧਰ ਠੀਕ ਆ।
ਚੱਕੋ
ਭਾਈ ਤੂੰ ਸੱਚਾ ਸੀ ਝੂਠੇ।
ਚੱਲ ਫਿਰ ਚੱਕ।
ਇਹ ਆਹ ਬਾਹਰ ਕਰ ਬਸ।
ਗੁਣੀਆਂ ਨੂੰ ਦਿਖਾਉਣੇ ਨੂੰ ਗੱਗੇ ਤੂੰ ਦੱਸ ਯਾਰ, ਗੁਣੀਆਂ ਦਿਖਾਉਣੇ ਨੂੰ ਕਿਆ ਹੋਇਆ ਵਾ?
ਉਹ ਇਹਦਾ ਯਾਰ ਬਸ ਆ
ਹਾਜੀ ਸਾਹਿਬ
ਆ
ਮਾੜਾ ਜਿਹਾ ਪਪੜ ਦਾ ਕਰਨਾ।
ਕੌਣ
ਚੱਕਦੇ ਆ।
ਮੈਂ ਕੱਲਾ ਚੱਕ ਕੇ ਪਾ ਦੇਵਾਂ। ਆ ਹੂੰ ਪਹਿਲਾਂ ਦੇਖਿਓ ਸਫਾਈ ਕਿੱਧਰ ਹੈ।
ਤੇਰੇ ਵਰਗਾ ਫਿਰ ਲੱਕ ਵੀ ਫੜ ਕੇ ਵੀ ਖੜ ਜਾਂਦਾ।
ਆਹੀ ਆ, ਆਹੀ ਆ।
ਇੱਧਰ ਹੀ ਆ ਚੱਲ।
ਚੱਕ ਲਓ, ਇਹ ਛੱਡ ਦੋ।
ਭੈਣ ਚ ਮੂੰਹ ਮਿੱਟੀ ਗਿਰ ਗਈ,
ਬਾ ਠੀਕ ਆ।
ਮੂੰਹ ਪਰ ਆਈ ਮਿੱਟੀਆਂ।
ਮਿੱਟੀ ਮੂੰਹ ਪਰ ਆਉਂਦੀ ਯਾਰ।
ਬਾ ਠੀਕ ਆ, ਉਹ ਠੀਕ ਆ ਬਸ।
ਹਿਲਦਾ ਨਹੀਂ, ਹਿਲਦਾ ਨਹੀਂ, ਐਨ ਜਾਮ ਹੋ ਗਿਆ, ਐਨ ਜਾਮ ਹੋ ਜਾਣੇ ਇਹਨੇ।
ਉਹ ਯਾਰ ਬਜਰੀ ਭਰ ਗਈ ਨਾ ਜਦ, ਕਿਤੇ ਨਹੀਂ ਹਿੱਲਣਾ ਇਹਨਾਂ ਨੇ।
ਆ ਜਾ ਅੱਗੇ।
ਰੋੜੀ ਕੁੱਟ ਕੇ ਲਾਲ ਬਜਰੀ ਪਾਈ।
ਉਹ ਬੱਸ ਕਰ ਰਾਰ ਰੋੜੀ ਤਾਂ ਹੁਣ ਨੂੰ ਚੱਕਣੀ ਆ ਉਰੇ।
ਆਇਓ ਛੱਡ ਦੇਣੀ।
ਆਹ ਹੁਣ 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 ਤੇ ਤੂੰ ਦੱਸ, ਤੈਨੂੰ ਚੱਕਣੀ
ਹੁਣ ਬੋਲ।
ਉਹ ਬਜਰੀ ਨੇ ਖੜਾਉਣੀ ਆ ਇਹ ਲਾਲ ਰੋੜੀ ਦਾ ਤਾਂ ਮਤਲਬ ਨਹੀਂ।
ਦੀ। ਹਾਂ ਹੁਣ ਕੰਧ ਦਾ ਵੀ ਕਿਆ ਫਰਕ ਹੈ, ਕਿਤੇ ਮਾੜਾ ਮੋਟਾ ਵਿੰਗਾ ਹੋ ਗਿਆ
ਉਰੇ ਲਿਆ ਹਾਜ਼ਰ, ਉਰੇ ਲਿਆ
ਇੱਧਰ ਕਰੋ।
ਮਾੜਾ ਜਿਹਾ ਹੋਰ।
ਹਾਂ
ਬਸ ਬਸ ਆ ਹੈ।
ਯਾਰ। ਇੱਥੇ ਗੱਡ ਉਰੇ,
ਉਹ ਬਾਈ ਤੇਰਾ ਖੁੰਝੇ ਮੈਂ ਕਰ ਲੈਣਾ ਉੱਥੇ ਗਾਹਾਂ ਕਰ ਇਹਨੂੰ।
ਓਹੋ,
ਹਾਂ ਉਹ ਉੱਥੇ ਖਾਈ ਕਹੀ ਕਰ।
ਇੱਥੇ ਗੱਡ ਉਰੇ, ਇੱਥੇ ਗੱਡ
ਉਹ ਵੀ ਨੇੜੇ ਹੋ ਗਿਆ।
ਤੇ ਜ਼ਿਆਦਾ ਫਰਕ ਪੈ ਗਿਆ।
ਉਰੇ, ਕੱਢ ਲੈ ਉਰੇ, ਉਰੇ ਇੱਥੇ।
ਠੀਕ ਹੈ, ਉਹ ਵੀ ਦੇ ਕਿੰਨਾ ਗੈਪ ਆ ਮੈਂ ਉੱਧਰ ਨੂੰ।
ਕਰਮਾ ਮਾਰਿਆ ਯਾਰ, ਕਰਮਾ ਮਾਰ ਗਿਆ ਜਾ
ਉਹ ਠੀਕ ਹੈ ਚੱਲ ਕੱਢ ਦੇ ਬਸ।
ਇੱਥੇ ਕੱਢ ਦੇ, ਇੱਥੇ ਕੱਢ ਦੇ।
ਉਹ ਤੂੰ ਕਰਮਾ ਕਰਮਾ ਮਾਰ ਕੇ ਆ,
ਜਿੱਥੇ ਕਾਮੀ ਦੇ ਪੈਰ ਇੱਥੇ ਕੱਢ ਕਰ
ਹਾਂ,
ਕਰਮਾ ਮਾਰ ਕੇ।
ਮਾਰੀ ਵੀ ਉਹ ਮੈਂ
ਤੇ ਗੱਗੇ ਹੁਣ ਇੱਥੇ ਤੇ ਅੱਜ ਕਿਆ ਸੋਹਣਾ ਤਰਸੀ ਜੀ ਲੈ।
ਕਿੰਨਾ ਵਧੀਆ ਐ ਤਰਛਾ ਬਣਨਾ।
ਹਾਂ ਉਹ ਜਿਹੜੀ ਮੰਡਮਾ ਮੋਟਰ ਪਾਈ ਹੋਈ ਆ, ਦੇਖਿਆ ਕਿੱਧਰ ਨੂੰ ਗੁਣੀਆਂ ਕੱਢ ਕੇ ਤੇ ਸਿਰੇ ਜਾ ਕੇ ਇਕੱਠੀ ਹੋ ਜਾਂਦੀਆਂ ਐ ਐ।
ਉਹ ਜਗ੍ਹਾ ਹੀ ਇੱਕਣਾ ਉਹ
ਫੇ ਇਹ ਵੀ ਤਾਂ ਅਸੀਂ ਐਂ ਬਣਾਈ ਹੈ ਜਗ੍ਹਾ।
ਤੁਹਾਡਾ ਤਾਂ ਬਹੁਤ ਸਾਰੇ ਬੱਸ ਕਰੋ ਕਿਤੇ ਨਹੀਂ ਸਾਰੇ ਦੋ ਇਕੱਠੇ ਹੋ ਗਏ, ਮੈਂ ਇਕੱਲਾ ਰਹਿ ਗਿਆ ਹੁਣ।
ਹਾਂ ਬਸ
ਸਾਢੇ ਪੰਜ ਪਰ ਆ, ਚੱਲ ਚਾਰ ਪੰਜ ਸਾਢੇ ਉੱਥੇ ਕਹੀ ਪਰ ਠੀਕ ਦਾ ਉਹ
ਦੋ ਢਾਈ। ਹਾਂ, ਆਏ ਆਏ
ਯਾਰ ਆ ਦੇਖਾ
ਸਾਢੇ ਪੰਜ ਉਰੀ ਆਉਂਦਾ, ਉਰੀ ਕੱਢ
ਉਹ ਕੱਢ ਦੋ
ਉਰੇ ਕੱਢ,
ਉੱਥੇ ਕੱਢ ਯਾਰ, ਸਾਢੇ ਪੰਜ ਉੱਥੇ ਆਉਂਦਾ
ਮੇਰੇ ਕੋਲ ਤੇਰੇ ਤਾਂ ਮੈਨੂੰ ਪਾਗਲ ਸਮਝਦੇ ਆ ਇਹ,
ਕੱਢ ਕੇ ਪਾਸੇ ਕਰੋ।
ਕੰਮ ਹੀ। ਹਾਂ ਉੱਥੇ- ਹਾਂ ਉਰੀ ਠੀਕ ਆ।
ਤੇ ਮੈਨੂੰ ਪਾਗਲ ਸਮਝਦੇ।
ਅੰਦਰ ਨੂੰ ਰੱਖ ਮਾੜਾ ਜਿਹਾ। ਠੀਕ ਆ।
ਦੇਖ ਮੜ ਲਾਗੋ
ਹਾਂ, ਵੈਰੀ ਗੁੱਡ, ਸ਼ਾਬਾਸ਼।
ਕਹੀ ਨਾ ਤੋੜ ਲਈ ਆ।
ਇਹ ਲ- ਲਚਕਦੀ ਆ।
ਬਸ ਕਰ ਬਰਮਾ ਮਾਰਨਾ ਇੱਥੇ।
ਹਲੋ
ਚੱਲ
ਮੈਂ ਤਾਂ ਮਾਰਾਂ।
ਲਾ
ਲੋ ਬਾਈ, ਬਾਕੀ ਤੁਹਾਨੂੰ ਦਿਖਾਉਂਦੇ ਆ ਫਿਰ ਯਾਰ ਲਾਤ ਤੇ ਸਾਰੇ।
ਸਾਰੇ ਲਾ ਤੇ ਤਾਰ ਹਲੇ ਅਟ ਕੇ ਲੱਗੂਗੀ ਨੂੰ।
ਤਾਰ ਕਾ ਕੱਲ ਜਾਂ ਸੁੱਕ ਗਿਆ ਬਜਰੀ, ਤਾਰ ਲਾ ਦੇਣੀ।
ਹਾਂ ਫੇਰ ਤਾਰ ਲੱਗਣੀ ਨੀ
ਅੱਛਾ ਨਾ ਪੱਖਾ ਪਕਾ
ਹੈ।
ਪੁੱਛੀ ਯਾਰ,
ਪੱਖਾ ਪਕਾਤੇ
ਗਰਮੀ ਜ਼ਿਆਦਾ, ਇਹਦਾ ਕਸੂਰ ਨਹੀਂ
ਮੈਂ ਸਾਨੂੰ ਨਾ ਲਾਣੇ ਆਪ ਨਾ ਲਾ ਮੜ ਜਾ।
ਉਹ ਮੈਂ ਨੂੰ ਦੇਖ ਮੇਰੀ ਗੱਲ ਸੁਣ ਲੈ ਹੁਣ।
ਯਾਰ। ਲਾਈਟ ਹੈਗੀ, ਮੋਟਰ ਚਲਾ ਲਓ ਯਾਰ ਉਧਰ ਨੂੰ,
ਹੂੰ
ਲਾ ਲਓ।
ਜਾਂ ਹੁਣ ਆਹ ਆਹ ਆਪਾਂ ਸਿੱਧੀ ਬਣਾਉਂਦੇ ਲੈਣ,
ਉਹ
ਹੂੰ
ਸਿੱਧੀ ਬਣ ਗਈ। ਆਹ ਆਹ ਲਾਈਨ ਵੀ ਐ ਸਿੱਧੀ ਚਾਹੀਦੀ ਹੈ।
ਮੋਟਰ ਚਲਾ ਲਓ ਉੱਥੇ ਨੂੰ
ਜੇ ਇਹ ਲਾਈਨ ਆਪਾਂ ਹੁਣ ਇੱਥੇ ਤੇ ਐ ਬਲ ਖਲਾ ਦੀ ਆਏ ਆਏ ਉਹ ਸਜੂਗੀ
ਯਾਰ।
ਇਹ ਚੌਰਸ ਤਾਂ ਹੈ ਉਹ ਨਹੀਂ ਇਹ,
ਕਿਹੜਾ ਵਾਲ ਖਾਦਾ ਉਹਨੇ?
ਚਾਰ ਸੌ ਜਾਣਾ ਦਿਖਾਉਂਗਾ ਜਾਂ ਕੱਢ ਹੋਊਗੀ।
ਚੌਰਸ ਹੈ ਉਹ ਨਹੀਂ ਇਹ,
ਉਹ ਬਾਈ ਚੌਰਸ ਕਿੱਥੇ ਹੋਣੀ ਸੀ?
ਚੌਰਸ ਹੈ ਉਹ ਨਹੀਂ ਇਹ।
ਜੇ ਚੌਰਸ ਗੱਡਣਾ ਤਾਂ ਨਾ ਤਾਂ ਖੰਭਾ, ਉਹ ਖੰਭਾ ਜਿਹੜਾ ਸੁਰੇ ਗੱਡਿਆ ਨਾ ਗੱਗੇ, ਜਿੱਥੇ ਮੈਂ ਬੈਠਾ ਇੱਥੇ ਆਉਣਾ, ਸਿੱਧੀ ਲਾਈਨ ਬਣਾਉਂਦਾ ਜੇ ਉਰੇ ਉਰੇ।
ਹੂੰ
ਫਿਰ ਇਹਨੂੰ ਸਾਲੇ ਨੂੰ ਵੱਢ ਕੇ ਖੇਤ ਮਾ ਛੱਡ ਦੋ, ਬੂਟੇ ਉਰੇ ਲਾ ਲਓ।
ਉਹ ਤਾਂ ਤਾਂ ਹੀ ਤਾਂ ਹੀ ਮੈਂ ਕਹਿੰਦਾ ਵੀ ਅੱਠ ਫੁੱਟ ਚਾਹੀਦੇ ਤੇ ਪਿੱਲਰ, ਇਹ ਅੱਠ ਫੁੱਟ ਚਾਹੀਦੇ ਤੇ
ਫੇਰ ਵੀ ਅੱਠ ਫੁੱਟਿਆਂ ਨਾਲ ਤਾਂ ਸਿੱਧੀ ਹੋ,
ਤੇ ਹੇਠਾਂ ਕੱਢਦੇ ਫਿਰ ਫਿਰ ਆਪ ਹੇਠਾਂ ਹੀ
ਫੇਰ ਹੋਰ ਹੇਠਾਂ ਇਹਨੇ ਤੇ ਇਹ ਅੱਠ ਫੁੱਟੇ ਹੁੰਦੇ।
ਅੱਠ ਫੁੱਟਿਆਂ ਨਾਲ ਸਿੱਧੀ ਹੋ ਜਾਣੀ ਲਾਈਨ।
ਕੱਢ ਦਿੰਦੇ।
ਆਹ ਖੂੰਜੇ 'ਚ ਪੰਜ ਟਰਾਲੀਆਂ ਪੈ ਲੈਣੀਆਂ ਆ ਉੱਥੇ, ਜੋ ਤੂੰ ਸਿੱਧਾ ਕਰਨ ਲੱਗ ਗਿਆ।
ਉਹ ਲੋੜੇ ਨਹੀਂ ਦੀ ਪਾਉਣੇ ਦੀ, ਅੱਠ ਫੁੱਟੇ ਹੁੰਦੇ ਬਸ ਪਿੱਲਰ, ਅੱਠ ਫੁੱਟੇ ਹੁੰਦੇ ਬਸ।
ਉਹ ਨਹੀਂ ਬਾ ਠੀਕ ਆ ਯਾਰ, ਠੀਕ ਆ।
ਇਹ ਕੁਛ ਨਹੀਂ ਕਰਿਆ ਬਸ ਠੀਕ ਹੈ, ਆਏ ਤਾਂ ਚੱਲ
ਜੋ ਹੁਣ ਹੈਗਾ ਠੀਕ ਆ, ਜਾਂ ਸੀਮੈਂਟ ਸੀਮੈਂਟ ਪਾਇਆ ਨਾ ਬਜਰੀ ਪੈਣੀ, ਫਿਰ ਕਿੱਥੇ ਖੇਲਣਾ?
ਕੱਢ ਲੈ ਹੁਣ ਤੇਰੇ ਡਰ ਨਹੀਂ ਨਿਕਲਦਾ।
ਦੇਖ ਲੈ ਡਾਕਟਰ ਦੇਖ ਲਓ ਇੱਧਰ।
ਲੈ ਦੱਸ, ਉਹ ਖੜ ਗਿਆ।
ਉਹ ਕੱਢ
ਆ
ਕਿਆ ਹੋ ਗਿਆ ਹੁਣ?
ਨਾ ਨਾ, ਬਾਰੀ ਬਾਰੀ ਮੈਂ ਬਦਲ ਬਦਲ ਕੇ ਕੱਢੀ ਜਾਂਦੇ ਆ।
ਬਸ ਯਾਰ, ਕੁਛ ਨਹੀਂ ਹੋ, ਤੂੰ ਪੁੱਛਣਾ ਕਿਆ ਹੋ ਗਿਆ।
ਔਖਾ
ਹੂੰ
ਵੈਸੇ ਸਾਲੀ ਮਿੱਟੀ ਉਹ ਹਾਰਡ ਬਹੁਤ।
ਥੱਲੇ ਕਹਿੰਦੇ ਮਿੱਟੀ ਪੋਲੀ ਆ।
ਹਾਂ ਭਾਈ, ਬਹੁਤ ਕੈੜੀ ਉਰੇ, ਟਰੈਕਟਰ ਨੇ ਦਵਾਈ ਕਰੀ ਵੀ ਉਰੇ, ਇਹਦਾ ਮਸੀ ਚੱਲਦਾ ਕਦਮ।
ਟਰੈਕਟਰ ਤੋਂ ਤਵਾਈ ਤਾਂ ਬਹੁਤ ਹੋਈ ਵੀ ਆ ਟਰੈਕਟਰ ਦੀ। ਤੀਹ ਕੁਆਂਟਲ ਖਬਰੇ ਕਾਇ ਵਾਰੀ ਘੁੰਮਿਆ ਇੱਥੇ ਨੂੰ ਹੈ।
ਤੀਹ ਨਹੀਂ ਹੈਗਾ, ਪੰਜ ਕੁਇੰਟਲ ਤੂੰ ਪੈਸੇ ਘਟਾਉਂਦਾ ਉਹਦੇ।
ਪੰਜ ਕੁਆਂਟਲ ਵਜਨ ਘਟਾਉਂਦਾ।
ਹਾਂ,
ਚੌੜਾ ਕਰਦੀ ਮਾੜਾ ਜਿਹਾ।
ਠੀਕ ਹੈ।
ਪੈਂਤੀ ਕੁਇੰਟਲ ਬਾਹਰ
ਟਰੈਕਟਰ ਆ ਵੀ ਜੱਚਦਾ ਪੂਰਾ,
ਟੌਰ ਆ ਪੂਰੀ ਟਰੈਕਟਰ ਦੀ।
ਟਰੈਕਟਰ ਵੀ ਵਧੀਆ।
ਪੂਰੀ ਟਾਵਰ ਹੈ ਟਰੈਕਟਰ ਦੀ।
ਬਾਕੀ ਇਹ ਵੀ ਮੋਡੀਫਾਈ ਹੋਊਗਾ ਹੁਣ, ਫੇਰ ਦਿਖਾਉਂਗੇ ਝੱਟ।
ਗੋਲ ਬਕਸਾ ਜਾਊਗਾ ਇਹਦੇ ਪਰ ਬਾਈ, ਜਿਹੜਾ ਉੱਪਰ ਤੇ ਐ ਗੋਲ ਹੋਊਗਾ ਨਾ।
ਵਧੀਆ ਲਵਾ ਕੇ ਦਊਂਗਾ ਕੰਮ। ਬੰਦੇ ਨੇ ਕਿਸੇ ਭਰੋਸੇ ਪਰ ਭੇਜਿਆ, ਵਧੀਆ ਕੰਮ ਕਰਾ ਕੇ ਦੇਵਾਂਗੇ।
ਨਾ ਨਾ ਠੀਕ ਹੈ।
ਚੱਕੋ ਚਲੋ।
ਅੱਛਾ, ਉਹ ਨਹੀਂ ਨਹੀਂ, ਘੱਟ ਆ, ਘੱਟ ਆ। ਹਾਂ
ਅੱਛਾ ਅੱਛਾ, ਕਿਆ ਕਹਿੰਦਾ ਤੂੰ?
ਨਹੀਂ, ਅੱਛਾ ਉਹਦੇ ਪਰ ਇਹ ਡੈਕ ਲਵਾਉਣਾ ਇਹਨੂੰ।
ਹੋਰ ਕਿਆ ਲੋਨ।
ਅੱਛਾ
ਇੱਕ ਦੋ ਤਿੰਨ ਚਾਰ ਪੰਜ,
ਇੱਕ ਸੌ ਸੱਤਰ ਕਿਲੋਮੀਟਰ ਪਤੇ ਟਰੈਕਟਰ ਲੈ ਕੇ ਆਏ ਸੀ ਆਹ।
ਇੱਕ ਦੋ ਤਿੰਨ ਚਾਰ ਪੰਜ ਛੇ, ਇੱਥੇ ਸਹੀ ਜਾਣਾ ਇਹਨਾਂ, ਦੇਖ ਲੈ।
ਬਟਾਲੇ ਕੋਲ ਤੇ ਟਰੈਕਟਰ ਆਇਆ
ਹੂੰ,
ਹੋਗਾ ਰੀਤ, ਬਟਾਲੇ ਕੋਲ ਤੇ, ਬਟਾਲੇ ਕੋਲ ਤੇ ਟਰੈਕਟਰ ਲਿਆਏ ਅਸੀਂ, ਦੇਖ ਲੈ।
ਹਾਲੂ ਚੌੜਾ ਕਰਦੀ ਮਾੜਾ ਜਿਹਾ ਇਹਨੂੰ। ਹਾਂ, ਬਹੁਤ ਦੂਰ ਤੇ ਗਏ ਉਦਣ ਜਿੱਦਣ ਤੂੰ
ਇੱਕ ਸੌ
ਇਹਨਾਂ ਹੋਰ ਜਾਣਾ ਇਹਨਾਂ ਡੂੰਗਾ ਓਏ।
ਸਾਜਰੀ ਟਰੈਕਟਰ ਨੇ ਕੱਪੜੇ ਪਾਏ।
ਇੱਕ ਸੌ ਅੱਸੀ ਕਿਲੋਮੀਟਰ।
ਹੂੰ,
ਬਰਮਾ ਨਹੀਂ ਠੀਕ ਇਹ
ਮੈਂ ਤੈਨੂੰ ਕਹੀ ਤਾਂ ਜਾਂਦਾ, ਮੇਰਾ ਦਮ ਤੋੜਤਾ ਇਹਨੇ।
ਖੁੰਡਾ।
ਖੁੰਡਾ ਜਾ ਵੀ ਆ, ਮਿੱਟੀ ਨਹੀਂ ਚੱਕਦਾ,
ਕੁੰਡਾ ਜਿਹਾ ਵੀ ਮਿੱਟੀ ਨਹੀਂ ਚੱਕਦਾ।
ਉਹ ਕੱਖ ਆ ਵਿੱਚ,
ਕੱਖ ਵੀ ਆ। ਉਰੇ ਨਾ ਵੱਟ ਆ ਗਈ।
ਬੱਟ ਵੀ ਆ ਕੱਖ। ਬੱਟ ਕੋਲ ਤਾਂ ਗਈ ਨਹੀਂ ਜਾਂ ਇਹ ਬੱਟ ਉਹ ਕਿੱਥੇ ਜਾ ਰਿਹਾ ਇਹ?
ਆਹੋ ਉੱਪਰ ਆ ਬਸ।
ਆਹ
ਚੱਲ ਯਾਰ।
ਚਲੋ ਲੰਘ ਜੂਗਾ ਇਹਦੇ ਚ।
ਹਾਂ ਹਾਂ,
ਚਲ ਚੱਕੋ,
ਆ ਦੋ
ਦੇਖੀ ਤਾਂ ਚੱਲ ਜੂਗਾ ਵਿੱਚ ਨੂੰ
ਉਹ ਚਲੇ ਜਾਣਾ ਯਾਰ।
ਖੂਜੇ ਘੜ ਲੈਣੇ, ਚੱਲ ਜਾਣਾ ਇਹਨੇ ਆ।
ਤੇ ਖੂੰਜੇ ਘਟਾ।
ਨਹੀਂ ਨਹੀਂ, ਲੋੜੇ ਨਹੀਂ ਪੈਣੀ,
ਉਹ ਡੂੰਗਾ ਕਰ ਦੋ, ਜਿਹੜੀ ਮਿੱਟੀ ਘਾਣੀ ਆ ਫਿਰ ਥੱਲੇ ਗਿਰ ਜਾਂਦੀ ਆ। ਉਹ ਡੂੰਗਾ ਕਰ ਦੋ ਮਾੜਾ ਜਿਹਾ ਇਹਨੂੰ, ਕਰ ਦੋ ਕਰ ਦੋ, ਫੇਰ ਕੱਢਣਾ ਔਖਾ ਇਹ।
ਬਹੁਤ ਆ। ਨਹੀਂ ਹਾਜੀ ਕਰਦੇ ਇੱਕ ਵਾਰ ਹੋਰ। ਆ ਚੱਲਦਾ ਨਹੀਂ ਬਾਹਰ, ਮੋਰੇ ਨਾਸ ਵੱਜ ਗਿਆ। ਉਹ ਵਾਲਾ ਪਰਲਾ ਚਾਚੇ ਨੇ ਟੋਆ ਪਟ ਕੱਢਣਾ ਉਹ ਵਾਲਾ।
ਮੈਂ ਤਾਂ ਨਹੀਂ ਕਰਦਾ ਟੋਆ।
ਉਹਦੀ ਗਰਮੀ ਕਿਵੇਂ ਚਾਉਂਦੀ ਹੈ ਤੇ ਹੁਣ ਆ ਇਹਦੇ
ਕਿਹਦੇ ਵਧੀਆ ਹੈ, ਗਰਮੀ ਸਰੀਰ ਦੀ ਨਿਕਲਣੀ ਚਾਹੀਦੀ ਹੈ। ਹੋ ਚੱਲ
ਲਿਆ ਆ ਇੱਧਰ ਨੂੰ ਰੱਖ
ਹਾਂ ਚਲੋ,
ਲੈ, ਸਿੱਧਾ ਰੱਖਿਓ, ਸਿੱਧਾ ਇਹਨੂੰ ਛੱਡੋ।
ਚੱਕ ਲੋ, ਚੱਕ ਲੋ, ਛੱਡਿਓ ਨਾ। ਇਹ ਲੈ, ਛੱਡ ਦੇ।
ਇਹ ਲੈ ਰਹਿ ਗਿਆ ਥੋੜਾ ਉੱਪਰ।
ਪੈ ਗਿਆ, ਚੱਕ ਕੇ ਮਾਰੋ ਉੱਪਰ ਤੇ।
ਚਲੋ ਦੱਪੋ, ਦੱਬ ਦੋ।
ਹਾਂ, ਦੱਬ ਦੇ, ਦੱਬ ਦੇ ਗਿਆ,
ਚਲੋ ਜਾਂਦਾ ਯਾਰ, ਚਲੋ ਝੂਟਾ ਮਾਰ ਕੇ।
ਨਹੀਂ,
ਇਹ ਲੈ ਬਸ ਲੱਗ ਗਿਆ ਥੱਲੇ, ਉਹ ਲੱਗ ਗਿਆ
ਇਹ ਲੈ, ਚੱਲ ਉਹ ਚੱਲ
ਲੱਗ ਗਿਆ ਬਸ, ਹੋ ਸੀ ਹੋ ਗਿਆ।
ਬਰਾਬਰ ਜੀ ਆ।
ਬਰਾਬਰ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ, ਓਕੇ ਆ।
ਉਹ ਗਲੀ ਇੰਨੀ ਉੱਚੀ ਹੈ, ਬਹੁਤ ਉੱਚੀ ਹੈ।
ਤੇ ਮੈਂ ਕਹਿੰਦਾ ਉਈਓ ਨਹੀਂ ਹਿੱਲਣੇ ਇਹ। ਤਾਰ ਪੈ ਗਈ ਯਾਰ।
ਬਹੁਤ ਆ ਇਹਨਾਂ ਨੂੰ ਤਾਂ। ਨਾ ਨਾ, ਬਜਰੀ ਲਾ ਦੇਣਾ
ਤਾਰ ਪਹਿਲਾਂ ਨਾ ਕਸਿਓ ਇਹਦੀ, ਪਹਿਲਾਂ ਢਿੱਲੀ ਤਾਰ ਰੱਖਿਓ ਇਹਦੀ।
ਚੱਲ ਉਧਰ ਨੂੰ
ਉਹ ਇਹਨੂੰ ਸੱਬਲ ਨਾਲ ਤੋਇਓ ਪਹਿਲਾਂ ਯਾਰ, ਸੱਬਲ ਨਾਲ ਤੋ ਕੇ ਇਹਨੂੰ, ਫੇਰ ਇਹਦੇ 'ਚ ਬਜਰੀ ਪੈ ਗਈ ਤਸਲਾ
ਤੋਂਗੇ, ਫਿਰ ਬਜਰੀ ਪਾਵਾਂਗੇ।
ਫੇਰ ਬਜਰੀ ਪਾਇਓ, ਬਜਰੀ ਬਾਅਦ ਚ ਪਾਇਓ, ਪਹਿਲਾਂ ਹੇਠਾਂ ਤਵਾਈ ਕਰਿਓ,
ਤਸਲਾ, ਫੇਰ ਉਹਨੇ ਜੱਕ ਬਣਾ ਲੈਣਾ। ਹਾਂ ਪਹਿਲਾਂ ਤੋ ਹੋਣਾ ਇਹ।
ਕਰਨੀ ਪੰਪ ਥੋੜਾ ਫੇਰ ਗਲਤ ਲਾਇਆ ਆਪਾਂ ਨੇ।
ਲੈ ਦੇਖਦਾ ਹੁਣ
ਅਰੀ ਪੂਰੀ ਜੋਰਾਂ ਸ਼ੋਰਾਂ ਪਰ ਚੱਲਦੀ ਆ। ਇਹ ਤਾਂ ਪਾਣੀ ਆਉਂਦਾ ਉਰੇ ਨਹਾਉਣੇ ਨੂੰ। ਇਹਨੂੰ ਮੋਟਰ ਨੂੰ ਚਲਾ ਕੇ ਬ- ਦੋ ਕੁ ਦਿਨ ਕਿਆਰਿਆਂ ਨੂੰ ਕਰਕੇ ਪੈਪ ਖਾਲੀ ਕਰ ਲਓ ਸਾਫ।
ਤਾਂ ਸਾਫ਼ ਹੋਣਾ ਪਹਿਲਾਂ ਇਹ।
ਫੇਰ ਹੋ ਜਾਣਾ ਚੱਠਾ ਵੀ, ਚੱਠਾ ਵੀ ਸਾਫ਼ ਹੋਣਾ ਬਾਈ। ਇਹ ਤਾਂ ਹੁਣ ਬਜਰੀ ਨੂੰ ਚਾਹੀਦਾ ਪਾਣੀ ਤਾਂ ਭਰਨਾ ਪੈਣਾ।
ਆ ਬੰਦ ਕਰ ਲਓ ਆ।
ਬੰਦ ਕਰਦੇ ਆ ਬਸ, ਥੋੜਾ ਜਿਹਾ ਭਰਨਾ ਆਪਾਂ ਨੇ।
ਉਹ ਤਾਂ
ਉਹ ਬਹੁਤ ਹੈ, ਇੰਨਾ ਕਿੰਨਾ ਕੁ ਪਾਣੀ ਚਾਹੀਦਾ?
ਹਾਂ, ਕਹਿ ਦੇਵਾਂ।
ਬਹੁਤ ਹੈ, ਇਹਦੇ ਕਰ ਦੇ ਬੰਦੇ, ਕਰ ਦੇ
ਐਨੇ ਨੂੰ ਸਾਲਾ ਉਛਲ ਜਾਣਾ।
ਕਰਦੇ ਕਰਦੇ ਕਹੇ
ਲੈ ਪੱਕੇ ਪੈਂਚਰ ਲਾਤੇ, ਮੈਂ ਪੱਕੇ ਪੈਂਚਰ ਲਾਤੇ।
ਹਾਂ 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 ਹੁਣ ਛੇਤੀ ਕਰ,
ਕਿਹੜੇ ਪੱਕੇ?
ਆਹੋ, ਪਾਣੀ ਗਿਰਦਾ ਚੱਠੇ 'ਚ ਨਹਾਉਣੇ ਨੂੰ।
ਅੱਛਾ,
ਹਲੇ ਥੋੜਾ ਜਿਹਾ ਮੁੱਠਾ ਸਾਫ ਹੋਵੇ, ਆਹ ਪੈਪ ਐਂ ਦੱਬ ਹੋਵੇ, ਆਹ ਨੱਕਾ ਉੱਧਰ ਨੂੰ ਚੱਲੇ, ਫਿਰ ਇੱਥੇ ਨਹਾਈਏ ਪਾਣੀ ਚ ਲਗਾ ਇਹਨੂੰ।
ਖੁੱਲਾ ਪਾਣੀ ਚੱਲਾ।
ਆ ਪੈਪ ਲੈਣਾ ਪੱਟ ਕੇ ਪੈਪ ਦੱਬ ਦੇਣਾ ਇਹਨੂੰ ਹੁਣ।
ਦੋ ਘੰਟੇ ਦੋ ਘੰਟੇ
ਆ ਪੈਪ ਹੀ ਦੱਬਣਾ ਏ।
ਕਹਿੰਦਾ ਬਾ ਕੰਮ ਨਿਬੇੜੋ ਉਹ ਤੇ ਬਾਅਦ ਚ ਦੇਖਦੇ ਹਾਂ।
ਪੈਪ ਇੱਕ ਨਾਲ ਕਿੱਥੇ ਸਰਨਾ ਹੈ?
ਕੀ ਇੱਕ ਪੈਪ ਉਹ ਨਹੀਂ ਪੱਟਣਾ?
ਕਿਹੜਾ
ਉਹ ਤਾਂ ਹੁਣ ਉਧਰ ਤੇ ਰੱਖ ਲੈਣਾ ਪਾਣੀ ਦਾ ਉਹ ਤੇ।
ਪੂਰਾ ਤਾਂ ਉੱਧਰ ਦਾ ਹੀ ਰੱਖੋ।
ਹਾਂ, ਆਹ ਪੈਪ, ਇੱਕ ਪੈਪ ਹੋਰ ਆਉਣਾ ਬਸ।
ਦੋ ਰਹਿ ਗਏ ਆ ਪਿੱਛੇ ਦੇ ਨਾਲ ਲਗਾ ਫਿਰ ਪਿੱਛੇ ਉਹ ਤਾਰ ਲਾਣੀ ਤੋਂ ਤਾਰ
ਹੈ ਤਾਰ ਉਧਰ, ਤਾਰ ਉਧਰ ਤਾਂ ਉਧਰ ਵੀ ਲੱਗਣੀ ਪਿੱਛੇ ਵੀ।
ਤਾਰ ਲੱਗਣੀ ਆ।
ਆਹ ਦੋ ਹੀ ਰਹਿ ਗਏ।
ਨਾ ਨਾ, ਇੱਕ ਉਹ ਰੱਖਿਆ ਵਾ ਦੇਖ ਮੈਂ ਪਰਾਂ
ਇੱਕ ਉਹ ਪਿੱਛੇ ਪਿਆ ਜਾ।
ਸੋਨੀ ਦਾ ਵੀ ਫੋਨ ਆਉਣੇ ਵਾਲਾ। ਆਹੋ ਰੇੜੀ ਵਿਹਲੀ ਹੋਆ, ਚੱਕ ਲਿਆਉਂਦੇ ਗੇੜ ਜਾ ਕੇ
ਲੋ ਬਈ ਲੱਗ ਗਏ।
ਦੂਆ ਟਰੈਕਟਰ ਵੀ ਤਾਂ ਆਉਣਾ ਫਿਰ।
ਲਿਆਉਣਾ ਪੈਣਾ ਉਹ ਜਾ ਕੇ। ਤੂੰ ਟਰੈਕਟਰ ਲਿਆਈ,
ਜਨਰੇਟਰ ਉਧਰ ਤੇਲ ਹੈਗਾ ਉਹ
ਤੇਲ ਪੈਣਾ ਬਾਈ ਉਹ ਚ, ਮੇਰੇ ਕੋਲ ਹੈ ਨਹੀਂ
ਪਾ ਲਈ ਵਿੱਚ ਉਹ ਦੋ ਲੀਟਰ ਲੱਗਣਾ, ਮੈਂ ਲੈ ਲਿਆਉਂਗਾ ਫਿਰ ਮੈਂ ਪਾ ਦੂੰਗਾ ਲਿਆ ਕੇ।
ਇਹ ਉਹ ਨਹੀਂ
ਪੂਰੀ ਪਾ।
ਲੋ ਬਈ ਚੱਲ ਪਿਆ ਕੰਮ।
ਹੋਰ ਪਾਉਣੀ ਆ?
ਪਾ ਦੇ ਪਾ ਦੇ ਥੋੜੀ ਜੀ।
ਥੋੜਾ ਜਿਹਾ ਪਾ ਦੇ
ਲਿਆ ਬਈ।
ਦੇਖੀ ਕਿਤੇ ਬੂਟੇ ਨਾ ਪਾ ਦੀ।
ਪਰਲੀ ਸਾਈਡ ਸਿੱਟੀ ਆ ਜੀ, ਥੋੜਾ ਪਾਈ ਬਸ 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 ਬਸ, ਉਹ ਨਜ਼ਾਰਾ ਨਾ ਪਾ ਵੀਰ, ਮਾਲ ਆਪਣੇ ਪਾ ਪੂਰਾ ਪੂਰਾ ਹੀ ਆ।
ਬਸ ਬਸ ਹੂੰ।
ਮਿਸਤਰੀ ਭਾਈ, ਮਿਸਤਰੀ ਲੇਟ ਹੋ ਗਿਆ।
ਇੱਧਰ ਪਾ ਜਾਂਦਾ ਹੁਣ।
ਨਹੀਂ ਨਹੀਂ, ਪੂਰਾ ਮਾਲ ਪਾਉਣਾ,
ਸਤਿ ਸ੍ਰੀ ਅਕਾਲ ਜੀ। ਗੈਰ ਵਾਪਸ ਲੈ ਗਿਆ ਅੱਧਾ ਦਸ ਲੈ ਲੈ।
ਕਿਤੇ ਨਹੀਂ ਕੱਦੇ ਡਿੱਗਦੇ ਭਾਈ, ਮਿਸਤਰੀ ਹੁਣ ਆਇਆ।
ਉਹ ਪੂਰਾ ਤਸਲਾ ਲਾ ਕੇ ਪਾਉਣਾ।
ਮਿਸਤਰੀ ਤਾਂ ਕੱਦੇ ਡੀਕਦੇ ਬੈਠੇ, ਕਹਿੰਦਾ ਮਿਸਤਰੀ ਆਏ ਬਿਨਾਂ ਨਹੀਂ ਪਾਉਣਾ ਹੈਗਾ।
ਵਾ ਇਹਦਾ ਹੁਣ ਆਏ ਆ ਜੱਕ ਬਣ ਲੈਣਾ ਇਹਦਾ, ਐ ਨਹੀਂ ਹਿੱਲੂਗਾ ਹਨਾ। ਨਹੀਂ ਟੋਏ ਤਾਂ ਸਾਡੇ ਉੱਪਰੇ ਆ ਇਹ।
ਹੂੰ ਗੈਰ ਮਾਰੇ ਤਾਂ ਮੜਾ ਜਾ
ਲਿਆ ਥੋੜਾ ਜਿਹਾ। ਲਿਆ ਬਸ ਥੋੜਾ ਥੋੜਾ ਲਿਆ, ਇਹਦੇ ਗੱਲ ਲੱਗ ਗਈ ਫਿਰ ਇਹਨੇ ਹਿੱਲਣਾ ਥੋੜੋ ਹੈ।
ਇਹਦੇ ਤੇ ਤੱਕ
ਬਾਜਣਾ ਪਾਈ ਜਾ ਦੋ ਦੋ ਦਸ ਲੈ।
ਉਹ ਬਹੁਤ ਬਾਜੇ ਨਾ ਪਾ ਦੋ। ਦੋ ਦੋ ਤਸਲੇ ਪਾਈ ਜਾ ਛੱਡ ਦੇ।
ਬਾਅਦ ਚ ਪਾ ਲੂੰਗੇ, ਪਹਿਲਾਂ ਪੂਰੇ ਪੂਰੇ ਕਰ ਲਓ।
ਲਿਆ ਲਿਆ ਦਿਹਾੜੀ ਦਾ ਪ- ਕੰਮ ਬੰਦ ਹੋਣੇ ਵਾਲਾ ਬਸ ਹੁਣ ਮੁੱਕ ਲਿਆ, ਓਵਰ ਟਾਈਮ ਚੱਲਦਾ ਜਿਹੜੀ ਛਪ ਗਿਆ।
ਮੇਰਾ ਓਵਰ ਚੱਲਦਾ
ਠੀਕ ਨੀ ਬੰਮੇ?
ਹੂੰ
ਹੁਣ ਮੰਗਾ ਲੈ ਜਿਹੜਾ ਓਵਰ ਟਾਈਮ ਹੈ।
ਕਿਆ ਕਰਨ ਲੱਗ ਗਿਆ ਯਾਰ ਤੂੰ ਚੜ ਕੇ?
ਉਰੇ ਸਿੱਟ ਥੋੜੀ, ਉਰੇ ਸਿੱਟ ਮੜ ਜਾ।
ਥੋੜਾ ਪਾਈਆਂ ਸਿਰ।
ਆਹੀ
ਬਾਈ ਬਾਈ
ਰੇਟ ਬਿਆਲੀ
ਇੱਕ ਦੋ ਤਿੰਨ ਰਹਿ ਗਏ, ਸਰ ਜੂਗਾ
ਆਦੂ ਆ ਬਾਈ ਆਪਣੇ ਕੋਲ ਮਾਲ।
ਬਾਬਾ। ਠੀਕ ਆ, ਬਾਕੀ ਬਾਅਦ ਚ ਪਾ ਦਿਓ, ਪਹਿਲਾਂ ਇੱਕ ਘੁਮਾ ਲਓ।
ਠੀਕ ਆ, ਤਿੰਨ ਰਹਿ ਗਏ, ਤਿੰਨ ਰਹਿ ਗਏ, ਸਰੇ ਜਾਣਾ।
ਅਸਲੇ ਆਪਣੇ ਕੋਲ ਚਾਰ ਪਏ ਆ,
ਚਾਰ ਬਸ ਸਰ ਜਾਣਾ, ਤਿੰਨ ਰਹਿੰਦੇ ਆ ਇਹ ਬਸ।
ਮੈਂ ਠੀਕ ਆ ਫਿਰ, ਇੱਕ ਇੱਕ ਪੈ ਕੇ ਉੱਪਰ ਇੱਕ ਇੱਕ ਪੈ ਨਾ ਥੋੜਾ। ਠੀਕ ਆ, ਚਾਰ ਚਾਹੀਦੇ ਆ।
ਬਸ ਠੀਕ ਆ, ਚਾਰ ਨਾਲ ਪੂਰਾ ਸਰ ਜਾਣਾ।
ਪੂਰਾ ਪੂਰਾ ਹੀ ਸਰਨਾ, ਪੂਰਾ ਵੀ ਨਹੀਂ।
ਬਸ ਸਰੇ ਜਾਣਾ, ਕੋਈ ਗੱਲ ਨਹੀਂ, ਦੋ ਰਹਿ ਗਏ ਫਿਰ ਜੀ ਛੱਡ ਦੇ ਪਹਿਲਾਂ।
ਦੋ ਹੀ ਰਹਿ ਗਏ ਬਾਈ।
ਹੋਇਆ ਬਈ ਇਹ ਤਾਂ ਹੋ
ਨਾ ਨਾ, ਪਿੱਲਰ ਕਹਿੰਦਾ ਮੈਂ ਦੋ ਰਹਿ ਗਏ, ਤਸਲੇ ਤਾਂ ਤਿੰਨ ਪਏ, ਚਾਰ ਵਜੇ।
ਹਾਂ I F C ਕਿਆ ਕਿਹੜਾ ਕੋਡ ਹੁੰਦਾ ਇਹ?
ਕਿੰਨਾ ਕੁ ਪੈਣਾ ਇਹਦੇ ਚ?
ਥੋੜਾ ਜਿਹਾ ਪਾ ਦੇ, ਮਾੜਾ ਜਿਹਾ। ਨਹੀਂ, ਪਹਿਲਾਂ ਪੂਰਾ ਹੀ ਪੂਰਾ ਕਰ ਲੈ ਤੇ ਘਟ ਨਾ ਜਾਵੇ।
ਆ ਜਾ ਇੱਧਰ ਹੀ ਆ ਜਾ।
ਹੋਰ ਕੀ, ਘਟ ਗਿਆ ਫਿਰ ਮਸਾਲਾ ਵੀ ਨਹੀਂ ਹੋਣਾ ਹੋਰ। ਲੈ ਬਸ ਠੀਕ ਆ, ਵੀ ਪੂਰਾ ਹੋ ਗਿਆ,
ਇਹ ਤਾਂ ਪੂਰਾ ਆ ਗਿਆ ਬਸ, ਘੁਮਾ ਲਾ ਚ ਇਹਨੂੰ।
ਬਸ ਹੋ ਗਿਆ ਪੂਰਾ। ਲੈ ਲੈ ਦੇਖ ਲੈ ਤਜਰਬਾ। ਹੋ ਦੇਖ ਲੈ, ਪੂਰਾ ਪੂਰਾ ਮਾਲ ਸਰਿਆ, ਮਿਸਤਰੀ ਦਾ ਵੀ ਘਟ ਵੱਧ ਜੂਗਾ ਯਾ।
ਹੂੰ।
ਲਾ ਆਏ ਮੰਨਦਾ ਫਿਰ ਤੇਰੇ ਆਉਂਦੇ ਨੂੰ ਕਾਣਾ ਰਲਾ ਰਲਾਤਾ ਦਾ ਸੀ ਵੀ
ਹਾਂ ਮੰਨ ਗਿਆ।
ਛੋਟੇ ਛੋਟੇ ਦੋ ਤਸਲੇ
ਮਿਸਤਰੀ ਸਾਡਾ ਆਉਂਦਾ, ਕਾਣਾ ਰਲਾਤਾ ਦਾ ਇਹਦੇ।
ਤੇ ਲੇਬਰ ਦਾ ਹੀ ਕੰਮ ਹੁੰਦਾ ਮਿਸਤਰੀ ਤੇ ਪਹਿਲਾਂ।
ਲੇਬਰ ਦਾ ਹੀ ਕੰਮ ਹੁੰਦਾ।
ਹਾਂ
ਲੇਬਰ ਤਾਂ ਕੱਦੀ ਡਿੱਗਦੀ ਮਿਸਤਰੀ ਨੂੰ ਵਿਹਲੀ ਬੈਠੀ ਆ ਇਹ।
ਹੂੰ
ਹਾਂ, ਮਿਸਤਰੀ ਵੀ ਨਹੀਂ ਤਾਂ ਆਉਂਦਾ ਸਾਡਾ ਟਾਈਮ ਨਾਲ।
ਮਿਸਤਰੀ ਉਹ ਨਹੀਂ ਆਉਂਦਾ। ਮਿਸਤਰੀ ਆ ਵੀ ਲੋਡ ਕਰਨਾ ਆਪਾਂ ਨੇ ਹੁਣ।
ਆ ਕਹਿ ਰਹੇ ਹੁਣ
ਉਧਰ ਉਧਰ ਪਾਉਣਾ, ਉਧਰ ਘੱਟ ਪਿਆ ਪਿਆ।
ਕਿੱਧਰ ਲਿਆ ਮੈਂ ਥੋੜਾ ਅੱਧਾ ਕੁ ਲਿਆ ਹੋਰ ਪੈਣਾ।
ਇੱਥੇ ਨੂੰ ਥੋੜਾ ਜਿਹਾ ਹੋਰ ਲਿਆ ਦੇ, ਅੱਧਾ ਲਿਆਈ, ਉਧਰ ਘੱਟ ਪਿਆ।
ਆ ਪੂਰੇ ਹੋ ਗਏ, ਇੱਧਰ ਆ ਜਾ। ਠੀਕ ਆ।
ਉਧਰ ਪੂਰਾ ਹੋ ਗਿਆ ਸਾਰਾ ਹੀ।
ਇੱਧਰ
ਆ ਵੀ ਲੋਡ ਕਰਦੀ ਮਿਸਤਰੀ ਹੁਣ।
ਕਿਹੜਾ ਇਹਨੂੰ ਜੇ ਮੈਂ ਹੱਥ ਲਾਤੇ ਨਾ ਮੁੜ ਕੇ ਹਿੱਲਣਾ ਗਿਆ ਇਹ।
ਇਹ ਬਾਈ ਮਿੱਟੀ ਸਿੱਟਣੀ ਉਰੇ ਹੋਰ
ਮੈਂ ਉਧਰੇ ਕਹਿੰਦਾ ਵੀ ਦਾੜਾ ਨਾਲ ਆਉਣਾ ਚਾਹੀਦਾ ਅੰਦਰ ਤੇ ਜੱਠੇ ਦੇ।
ਨਾ ਅੰਦਰ ਤਾਂ ਚੱਲ ਕੋਈ ਚੱਕਰ ਨੀ, ਇੱਥੇ ਤਾਂ ਹਿੱਲਿਆ ਨਹੀਂ ਹੈਗਾ।
ਤੇ ਤੋਂ ਲਾਉਣੀ ਆ ਹੁਣ
ਹੁਣ ਕਿਆ ਕਰੂੰਗਾ ਤੂੰ?
ਆ ਦੁਬਾਰਾ ਹੋਊਗਾ, ਇੱਧਰ ਨੂੰ ਦੱਬ ਦੇ।
ਉਹ ਯਾਰ ਇਹ ਸਾਈਡ ਪਰ ਨੂੰ ਪਾਣੀ ਕੱਢ ਲਿਆ, ਮਿੱਟੀ ਦਾ ਦਬ ਗਈ, ਉਹ ਹੇਠਾਂ ਨਿਕਲ ਗਿਆ।
ਹੂੰ ਥੱਲੇ ਪੋਜੀਸ਼ਨ ਘਟਦੀ
ਹਲੇ ਇਹਨੂੰ ਛੇੜੋ ਨਾ ਯਾਰ, ਪਹਿਲਾਂ ਮਿੱਟੀ ਦਬਣ ਤੋਂ ਬਾਅਦ ਚ ਕਰੂੰਗਾ ਕੰਮ ਇਹਦਾ।
ਇਹਦਾ ਤਾਂ ਨੇੜੇ ਦੇ ਥੱਲੇ।
ਹਲੇ ਏਦਾਂ ਹੀ ਚੱਲਦਾ ਚੱਲੀ ਜਾਣ ਦੇ।
ਹੂੰ।
ਜਿਹੜੇ ਹਲੇ ਕੋਈ ਕੋਈ ਲੋੜ ਨਹੀਂ ਛੇੜਨੇ ਦੀ ਯਾਰ, ਲੋੜ ਨਹੀਂ, ਬਾਅਦ ਚ ਦੇਖ ਲੂੰਗੇ।
ਉਹ ਮੈਂ ਤਾਂ ਕਹਿੰਦਾ ਲੋੜ ਹੀ ਨਹੀਂ ਛੇੜਨੇ ਦੀ, ਇਹਨੇ ਕਹਾ ਲੀਕ ਹੋਣਾ ਥਲੇ ਨੇ ਨਾਲ ਨਾਲੇ ਮਿੱਟੀ ਲੱਗ ਜਾਣੀ ਬਰਾਬਰ, ਛੇੜਨ ਦੀ ਲੋੜ ਹੀ ਨਹੀਂ ਇਹਨੂੰ, ਬਾਹਰ ਤਾਂ ਨਿਕਲਣਾ ਦਰਿਆ ਪਾਣੀ।
ਚੱਕ ਕੇ ਤੇ
ਪੈਪ ਮੈਂ ਜਾਣਾ, ਪਾਣੀ ਲੰਘ ਜਾਣਾ ਯਾਰ।
ਹੋਰ ਕਿਆ, ਉਹ ਵੀ ਹੋ ਜਾਊਗਾ। ਹੋ ਹੋ
ਪਾ ਦੇ
ਸਾਰਾ ਯੂਰੇ ਇੱਕ ਤਸਲਾ ਹੋਰ ਉੱਧਰ ਪਾ ਦੇ ਬਸ।
ਲੋ ਬਈ, ਕੰਮ ਕੰਪਲੀਟ ਆ ਜੀ ਆਪਣਾ।
ਲੈ ਬਾਈ ਓਏ,
ਹੁਣ ਤਾਰ ਦਾ ਕੰਮ ਰਹਿ ਗਿਆ, ਇਹ ਵੀ ਹੋ ਗਿਆ, ਆ ਵੀ ਹੋ ਗਿਆ।
ਬਾਲਟੀ
ਉਹ ਉਹ ਕਾਰਨਰ ਵਾਲੇ
ਇਹਨੂੰ ਲਾ ਲਓ ਜੇ ਮੰਗਾਉਣਾ ਕੁਛ। ਨਹੀਂ ਤੇਰੀ ਪਾਲਟੀ ਕੱਲ ਦੀ ਰਹਿ ਜਾਣੀ ਫੇਰ ਨਾ ਕਿਉਂ ਬਸ ਆਹੀ ਰਹਿ ਗਿਆ।
ਲੈ ਬਈ, ਉਰੇ ਬਣਨੀ ਚਾਰ ਦੀਵਾਰੀ ਇਹ।
ਉਹ ਖੁੰਝੇ ਵਾਲੇ ਹੌਲੀ ਮਾਰ।
ਉਰੇ ਕੰਡਾ ਤਾਰ ਲਾਉਣੀ ਆ, ਫਿਰ ਕੰਡਾ ਤਾਰ ਦੇ ਨਾਲ ਇੱਕ ਉਹ ਆਉਂਦੀ ਆ ਤਰਪਾਲ ਜੀ।
ਆਹ ਖੁੰਝੇ ਵਾਲੇ ਪਰ ਪਾ ਲੈ ਤੇ
ਉਹ ਕੰਮ ਹੀ ਕਿਆ ਤਾ ਉਹ ਹਰਾ ਜਿਹਾ ਕੱਪੜਾ ਇਹਦਾ ਹੈਗਾ, ਇਹਦੇ ਨਾਲ ਕਿਆ ਲਾਉਣਾ?
ਹਾਏ ਬਾਈ, ਤਾਰ ਜਾਲੀ ਲਾ ਦਾਂਗੇ।
ਹਰਾ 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 ਜਿਹਾ ਕੱਪੜਾ ਦਾ ਉਹ ਵੀ ਲਾਉਣਾ, ਜਾਲੀ ਤਾਰ ਲਾ ਕੇ ਘੱਟ ਤਾਰ ਕੰਡਾ ਤਾਰ
ਹਾਂ, ਹੂੰ, ਕੰਡਾ ਤਾਰ ਲਾ ਕੇ ਨਾ
ਕੰਡਾ ਤਾਰ ਕੇ ਲ ਜਾਲੀ ਜੀ ਪਾੜ ਨਾ ਦਵੇ।
ਫੜ ਦੇਣਾ ਉਹਨੇ,
ਫੜ ਜੂਗੀ, ਕੋਈ ਨਹੀਂ।
ਨਹੀਂ, ਉਹ ਫੜਦੇ ਨਹੀਂ,
ਉਹ ਲੋੜੇ ਨਹੀਂ ਯਾਰ, ਤੂੰ ਕੰਡਾ ਤਾਰ ਲਾ
ਉਹ ਖੜ ਜਾ ਹੁਣ।
ਪੱਕਾ ਹੀ ਕੰਮ ਹੋ ਜਾਣਾ।
ਮੇਰੀ ਗੱਲ ਤਾਂ ਸੁਣੋ ਤੁਸੀਂ, ਹੁਣ ਕੱਲ ਨੂੰ ਨੜੇ ਲੈ ਕੇ ਆਉਣੇ ਆ।
ਹਾਂ ਹੂੰ
ਜੇ ਉਹ ਪ੍ਰੋਜੈਕਟ ਨਾ ਵਧੀਆ ਬਣਾਤਾ ਭਾਈ ਇਹਨੇ, ਫਿਰ ਆਪਾਂ ਨੜੇ ਹੀ ਹੋਰ ਵੱਢ ਲਿਆਉਣੇ।
ਕੰਡਾ ਤਾਰ ਮੈਂ ਨੜੇ ਲਾਣੇ ਆ,
ਨੜੇ ਲਾਣੇ ਬਾਹਰ ਐ ਸਿੱਧੀ ਫਿੜਕੀ,
ਤਾਰ ਦੇ ਨਾਲ ਰੱਖ, ਤਾਰ ਦੇ ਨਾਲ
ਉਹ ਸਾਨਾ ਵਧੀਆ।
ਠੀਕ ਨੀ ਗੱਲ?
ਬਾਉਂਡਰੀ ਉਹ ਕਰ ਦੇ
ਬਗੜੇ ਹੋ ਜਾਣਾ। ਬਾਉਂਡਰੀ ਉਹ ਕਰ ਦੇਣੀ ਨੜੇ ਦੀ ਫਿਰ।
ਇਹਨਾਂ ਨੂੰ ਕਿਆ ਪਤਾ, ਸ਼ਹਿਰਾਂ 'ਚ ਦੇਖੀ ਨੜਿਆਂ ਦੀ ਬਗਲ ਕਰਿਆ ਵਾ ਹੁੰਦਾ ਉਹ।
ਹਾਂ ਬਸ ਇੰਨਾ ਹੀ ਫਰਕ ਹੈ।
ਉਹ ਬਾਂਸ ਦਿਆਂ ਦਾ ਹੁੰਦਾ ਆਹ ਫਰਕ। ਉਹ ਬਾਂਸ ਦੇ ਨੜਿਆਂ ਦਾ ਹੁੰਦਾ ਏ, ਪਾੜ ਕੇ ਉਹਨਾਂ ਨੂੰ ਗੱਭੇ ਤੇ ਬਗਲ ਕਰਿਆ ਵਾ ਹੁੰਦਾ ਸਾਈਡਾਂ 'ਤੇ ਦੇਖ ਲੈ।
ਕੁਝ ਹੋਰ ਤਾਂ ਭਾਸ਼ਾ ਉਹਦੇ ਵਿੱਚ ਗਿਆ
ਲਿਆਓ ਭਾਈ। ਆ ਤੋ ਸਮਾਨ ਕਿਹੜਾ ਲੇਬਰ ਵਾਲਾ ਓਏ, ਵਿਹਲਾ ਹੋਇਆ ਹਾਂ ਤੋ।
ਆ ਵੀ ਆ।
ਮੈਂ ਝਾੜੂ ਮਾਰ ਕੇ ਥੱਲੇ ਰੱਖ ਦਿਓ।
ਬਈ ਮੋਟਰ ਬਣ ਗਈ ਪੂਰੀ ਸਰਾਇਨ, ਬਾਕੀ ਹੌਲੀ ਹੌਲੀ ਕਰਦੇ ਕੰਮ।
ਮੈਂ ਪਾਣੀ ਮਾਰ।
ਇੱਕ ਗੇਟ ਰਹਿ ਗਿਆ,
ਗੇਟ ਚੱਕ ਲਿਆਵਾਂ ਮੈਂ।
ਗੇਟ ਹੁਣੀ ਲਾਉਣਾ?
ਜਾ ਗੇਟ ਚੱਕ ਲਿਆ।
ਹੁਣ ਨਹੀਂ ਲੱਗਣਾ, ਉਹਨੇ ਬੈਲਟ ਕਰਨੀ ਹੈ, ਜਨਰੇਟਰ ਆਉਣਾ।
ਉਹ ਹੁਣ ਟਾਈਮ ਨਹੀਂ ਹੈਗਾ, ਕੱਲ ਦਾ ਰੱਖੋ। ਹਾਂ,
ਆ ਜਾਣਾ ਹੁਣੀ।
ਉਹ ਜਨਰੇਟਰ ਨਹੀਂ ਆਉਣਾ ਹੁਣ,
ਕੱਲ ਨੂੰ ਭਾਈ,
ਉਹ ਕੱਲ ਦਾ ਰੱਖਣਾ ਯਾਰ, ਕੱਲ ਸ਼ਾਮ ਨੂੰ ਕਹਿੰਦੇ ਉਹਨੂੰ।
ਕੱਲ ਨੂੰ ਕਹਿ ਉਹਨੂੰ ਜਦੇ ਚੱਕ ਲੈਣਾ ਟਰੈਕਟਰ ਪਾਪਾ ਨੇ।
ਹੁਣ ਕਾਕਣ ਦਾ ਵੀ ਕਰਨਾ, ਨਹਾਉਣਾ ਧੋਣਾ, ਗਰਮੀ ਬਹੁਤ ਹੈ।
ਮੈਂ ਕਹਿੰਦਾ ਉਹਨੂੰ ਉਹ ਆਏ ਕਰੋ ਫਿਰ, ਮੇ- ਮੇਰੀ ਗੱਲ ਤਾਂ ਸੁਣ ਲਓ।
ਕੱਲ ਸ਼ਾਮ ਨੂੰ ਕਰਦੇ ਹਾਂ।
ਹਾਂ ਹਾਂ,
ਇਹਦੇ ਉੱਪਰ ਰੱਖ ਕੇ ਗੇਟ ਤਾਂ ਅੰਦਰ ਕਰ ਲਓ ਆਪਣੇ। ਹੁਣ ਉਹ ਜੱਲੇ ਨੂੰ ਚਾਬੀ ਵੀ ਦੇਣੀ ਆ ਮੈਂ।
ਕੱਲ ਨੂੰ ਤੇਜੀ ਤਾਂ ਕਿਆ ਹੋ ਗਿਆ?
ਉਹਨੂੰ ਕਿਹਾ ਉਹ ਜਦੇ
ਨਹੀਂ, ਉੱਥੇ ਚੱਕ ਲੈ ਜੂ ਕੋਈ ਤਾਂ।
ਚਲੋ ਠੀਕ ਆ ਬਾਈ, ਅੱਜ ਲਈ ਸਮਾਪਤੀ ਸਾਡੀ ਵੀ ਗੇਟ ਲਾਵਾਂ ਕੱਲ ਨੂੰ ਹੈ।
ਹਾਂ ਨਾ ਠੀਕ
ਨਾਲੇ ਕੱਲ ਕੰਡਾਤਾਰ ਦੇਖਦੇ ਨਹੀਂ, ਇੱਕ ਦੋ ਦਿਨ ਅਟਕ ਕੇ ਕੰਡਾਤਾਰ ਲੱਗੂ ਹਲੇ ਇਹਨੂੰ ਸੁਕਾ ਕੇ।
ਚਾਰ ਸੈੱਟ ਹੋ ਜਾਣਾ, ਇੱਕ ਦੂਮੀ ਪਵੇ ਸੈੱਟ ਹੋ ਜਾਣਾ ਸਾਰੀ ਮਿੱਟੀ ਨਾਲ।
ਚਲੋ ਜੀ, ਸਤਿ ਸ੍ਰੀ ਅਕਾਲ ਬਾਈ।
ਆ ਥੋੜਾ ਚੱਕੋ ਭਾਈ, ਓਏ ਕਰੋ।